ਪੁੱਛਦੀ ਆ, ਉਹ ਬੈਠੀ ਆ ਹਰਪ੍ਰੀਤ, ਨੂੰ ਪੁੱਛਦੀ ਆ। ਹਰਪ੍ਰੀਤ!
ਕੀ ਹੈ ਬੇਬੇ?
ਉਧਰ ਤਾਈ ਵੈਦ ਕੋਲ ਦਵਾਈ ਲੈਣ ਜਾਂਦੀ ਹੈ, ਮੈਂ ਲੈ ਆਵਾਂ?
ਬੇਬੇ, ਤੈਨੂੰ ਨੀ ਬੈਦਾਂ ਦੀਆਂ ਦਵਾਈਆਂ ਨਾਲ ਆਰਾਮ ਆਉਂਦਾ, ਅੰਗਰੇਜ਼ੀ ਦਵਾਈ ਖਾਈ ਤੇ ਜਾਨੀ, ਬਹਿ ਜਾ।
ਹਾਂ। ਕਿਉਂ?
ਕਿਹੜੇ ਵੈਦ ਕੋਲੇ ਜਾਂਦੀ ਹੈ ਹੁਣ?
ਆ ਮਾਖੇ ਵਾਲੇ ਵੈਦ ਕੋਲੇ।
ਮਾਖੀ ਕਿਹੜਾ ਵੈਦ ਆ ਗਿਆ?
ਹੈਗਾ ਇੱਥੇ।
ਅੱਛਾ।
ਹਾਂ, ਉਹਨੇ ਵੀ ਹੁੰਦੀ ਆ, ਉਹਨੂੰ ਤਾਂ ਆਰਾਮ ਆ ਗਿਆ। ਉਹ ਕਹਿੰਦੀ ਮੈਂ ਵੀ ਲੈ ਕੇ ਦੇਖ ਲਾਂ। ਮੈਂ ਕਿਹਾ ਮੈਨੂੰ ਵੀ ਆਰਾਮ ਆ ਜੀ, ਮੇਰਾ ਗੋਡਾ ਦੁਖੀ ਜਾਂਦਾ ਬਾਹਲਾ ਹੀ।
ਬੇਬੇ, ਤੂੰ ਅੰਗਰੇਜ਼ੀ ਦਵਾਈਆਂ ਖਾਈ ਤਾਂ ਜਾਨੀ ਐ, ਨਾਲੇ ਇਹ ਦੇਸੀ ਦਵਾਈਆਂ ਨਾਲ ਕਦੋਂ ਆਰਾਮ ਆਉਂਦਾ ਹੁੰਦਾ?
ਹਾਂ।
ਦੇਸੀ ਨਾਲ ਨੀ ਆਰਾਮ ਆਉਂਦਾ ਹੁੰਦਾ। ਆ ਹੁਣ ਤੇਰਾ ਗੋਡਾ ਦੁਖਣ ਲੱਗ ਜੇ, ਤੂੰ ਮੈਨੂੰ ਕਹਿ ਦੇਣੀ ਕੁੜੇ ਮੈਨੂੰ ਦਰਦ ਵਾਲੀ ਗੋਲੀ ਲਿਆ ਦੇ, ਹਟ ਜਾਂਦਾ ਨਾ 10 ਮਿੰਟਾਂ 'ਚ ਦਰਦ।
ਹਾਂ। ਹਾਂ, ਇਹਦਾ ਹਟ ਜਾਂਦਾ ਹੈ।
ਤੇ ਫਿਰ ਜੇ ਤੂੰ ਦੇਸੀ ਦਵਾਈਆਂ ਲੈਣ ਲੱਗ ਗਈ, ਉਹ ਤਾਂ ਬੇਬੇ 2-2 ਮਹੀਨੇ ਤਾਂ ਅਸਰ ਨਹੀਂ ਕਰਦੀਆਂ, ਪਤਾ ਹੀ ਨਹੀਂ ਲੱਗਦਾ ਦਵਾਈ ਦਾ ਲੈਤੀ ਦਾ।
ਹਾਂ। ਉਹਦੇ ਨਾਲ ਫਿਰ ਜਮਾ ਹਟਾਤਾ ਤੇ ਹੁਣ ਇਹ ਤਾਂ ਨਸ਼ਾ ਹੁੰਦਾ ਹੈ, ਇਹਦੇ ਗੋਲੀ ਚ ਤਾਂ, ਅੰਗਰੇਜ਼ੀ ਚ ਤਾਂ ਨਸ਼ੇ ਨਾਲ ਹਟ ਜਾਂਦਾ ਹੈ।
ਲੈ ਬੇਬੇ, ਤੈਨੂੰ ਕੌਣ ਕਹਿੰਦਾ ਵੀ ਅੰਗਰੇਜ਼ੀ 'ਚ ਨਸ਼ਾ ਹੁੰਦਾ ਗਾ?
ਤੇ ਅੰਗਰੇਜ਼ੀ ਵਾਲਿਆਂ ਤਾਂ ਨਸ਼ਾ ਹੁੰਦਾ ਹੈ।
ਨਹੀਂ ਨਸ਼ਾ ਹੁੰਦਾ। ਲੈ ਤੂੰ ਤਾਂ ਆਪਦੇ ਕੋਲੋਂ ਹੀ ਗੱਲਾਂ ਬਣਾ ਲਈਆਂ। ਅੱਛਾ, ਜਿਹੜੀਆਂ ਦੇਸੀ ਦੇ ਉਹਨਾਂ 'ਚ ਨਹੀਂ ਨਸ਼ਾ?
ਉਹਨਾਂ 'ਚ ਨੀ ਨਸ਼ਾ ਹੁੰਦਾ।
ਹਾਂ।
ਉਹ ਤਾਂ ਠੀਕ ਕਰਦੀਆਂ, ਹੌਲੀ ਹੌਲੀ ਦਵਾਈ ਅਸਰ ਕਰਦੀ ਹੈ, ਆਰਾਮ ਆ ਜਾਂਦਾ ਹੈ।
ਨਹੀਂ ਬੇਬੇ, ਤੈਥੋਂ ਉਹੀ ਗੱਲ ਦਵਾਈ ਨਹੀਂ ਖਾਧੀ ਜਾਣੀ, ਲਿਆ ਕੇ ਤੂੰ ਘਰੇ ਸੁੱਟ ਦੇਂਗੀ, ਖਾਣੀ ਨਹੀਂ ਵਾਸਤਾ ਨਹੀਂ, ਪੈਸੇ ਫਾਲਤੂ ਦੇ ਲਾ ਦੇਂਗੀ। ਜਿਹੜੀ ਅੰਗਰੇਜ਼ੀ ਦਵਾਈ ਖਾਣੀ ਇਹੀ ਖਾਈ ਚੱਲ, ਕਿਸੇ ਵੈਦ ਬੂਦ ਕੋਲੇ ਨਹੀਂ ਜਾਣਾ, ਆਪਦਾ ਆਰਾਮ ਕਰ ਲੈ, ਅੰਦਰ ਪੈ ਜਾ 2 ਮਿੰਟ।
ਪੁੱਛਦੀ ਆ ਨਾ ਤੇ ਤਾਈ ਕੋਲ ਜਾਊਂਗੀ ਮੈਂ ਤਾਂ ਪੁੱਛ ਕੇ, ਉਹ ਆਂਹਦੀ ਮੈਨੂੰ ਆਰਾਮ ਆ ਗਿਆ।
ਬੇਬੇ, ਫਿਰ ਜੇ ਤਾਈ ਨੂੰ ਆਰਾਮ ਆ ਗਿਆ ਤਾਂ ਨਹੀਂ ਤੈਨੂੰ ਵੀ ਆਰਾਮ ਆਈ ਜਾਊ। ਕਿਉਂ ਜਿੱਦ ਕਰਦੀ ਹੁੰਨੀ ਜੇ ਤੈਨੂੰ ਕਹਿੰਦਾ ਵੀ ਨਹੀਂ ਪਿਆ ਕੁਛ।
ਚੰਗਾ ਵੇ, ਚੰਗਾ ਪੈਂਦੀ ਤਾਂ ਲੈ
ਆਹੋ ਚੰਗਾ, ਮੈਂ ਕੱਪੜਿਆਂ ਦੀ ਤੈਅ ਕਰ ਦਿਆਂ।
ਕਰ ਲੈ, ਫਿਰ ਮੈਂ ਗੋਲੀ ਗੋਲੀ ਦੇ ਦੀ ਕੋਈ, ਨਾ ਤਾਂ ਦੁਖੀ ਜਾਂਦਾ ਗੋਡਾ।
ਚੰਗਾ, ਦੇ ਦੂੰਗੀ ਗੋਲੀ, ਤੂੰ ਪੈ ਜਾ 2 ਮਿੰਟ ਤੇ ਮੈਂ ਇਹਨੂੰ ਕੱਪੜਿਆਂ ਦੀ ਤੈਅ ਕਰ ਦਿਆਂ ਤੇ ਫਿਰ ਬੇਬੇ ਨੂੰ ਕਹਿ ਦੂੰਗੀ ਵੀ ਮਾੜਾ ਜਿਹਾ ਉਰੇ ਤੂੰ ਧਿਆਨ ਰੱਖੀ, ਫਿਰ ਘੰਟਾ ਮੈਂ ਆਰਾਮ ਕਰ ਲੂੰਗੀ। ਕਿਧਰ ਹੀ ਮਗਰ ਲੱਗ ਕੇ ਆ ਜਾਂਦੀ ਆ ਤਾਈ ਵਰਗੀਆਂ ਦੇ। ਤਾਈ ਉਦੋਂ ਹੀ ਗੱਲ ਵੀ ਤੂੰ ਖਾਨੀ ਐ ਖਾਈ ਚੱਲ, ਇਹ ਤੋਂ ਕੀ ਮੰਗਦੀ ਐ? ਇਹਨੂੰ ਤਾਂ ਕੋਈ ਮਾੜਾ ਜਿਹਾ ਕਹਿ ਦੇ ਮੇਰੇ ਬੇਬੇ ਨੂੰ ਤਾਂ ਮਗਰੀ ਰੀਸ ਲੱਗ ਜਾਂਦੀ ਐ, ਉਧਰ ਹੀ ਚੱਲ ਪੈਂਦੀ ਐ, ਕਿਧਰੇ ਮਰਜ਼ੀ ਲੈ ਜੇ ਕੋਈ। ਆ ਜਾ ਕੁੜੇ ਵੀ ਦਵਾਈ ਦਿੰਦਾ, ਆ ਜਾ ਕੁੜੇ ਫਲਾਨਾ ਆਇਆ ਤੇ ਆ ਉਹ ਸਾਰੇ ਆ ਜਾਣ, ਆਪਣੇ ਕੈਂਪ ਵਾਲੇ ਆ ਜਾਣ, ਉਹਨਾਂ ਕੋਲੇ ਬਾਈ ਦੀਆਂ, ਉੱਥੋਂ ਏਡੀਆਂ ਏਡੀਆਂ ਸ਼ੀਸ਼ੀਆਂ ਚੱਕ ਲਿਆਉਣੀਆਂ, ਨਾ ਪੀਣੀ ਨਾ ਖਾਣੀ, ਘਰ ਭਰਿਆ ਪਿਆ ਦਵਾਈਆਂ ਦਾ ਲਿਆ ਲਿਆ ਕੇ।
ਅੱਜ ਕੱਲ੍ਹ ਤਾਂ ਜਮਾਂ ਕੰਮ ਰੁਕ ਗਿਆ, ਕੋਈ ਵੈਦ ਕੋਲ ਤਾਂ ਆਉਂਦਾ ਹੀ ਨਹੀਂ ਹੈਗਾ। ਸਭ ਅੰਗਰੇਜ਼ੀ ਦਵਾਈ ਲੈਂਦੇ ਨੇ, ਦੇਸੀ ਦਵਾਈ ਕੋਈ ਨਹੀਂ ਲੈਂਦਾ। ਕਿਵੇਂ ਕਰੀਏ, ਕੋਈ ਕੰਮ ਨਹੀਂ ਚੱਲਦਾ। ਦੇਸੀ ਦਵਾਈ ਵਾਲਾ ਤਾਂ ਜਮਾਂ ਹੀ ਕੰਮ ਠੱਪ ਹੋ ਗਿਆ। ਲੱਗਦਾ ਕੋਈ ਗਾਹਕ ਆਉਂਦਾ ਹੈ, ਅੱਗੇ ਟੱਪ ਗਿਆ, ਕੋਈ ਨਹੀਂ ਆਉਂਦਾ। ਅੱਜ ਕੱਲ੍ਹ ਕੌਣ ਆਉਂਦਾ ਹੈ, ਸਭ ਅੰਗਰੇਜ਼ੀ ਦਵਾਈਆਂ ਪਰ ਲੱਗ ਗਏ। ਕਿਆ ਕਰੀਏ, ਹੋਰ ਕੋਈ ਕੰਮ ਨਹੀਂ ਜਾਣਦੇ। ਕਿਆ ਸੋਚੀਏ, ਕਿਆ ਸਕੀਮ ਲਾਈਏ ਕੋਈ।
ਚਲੋ ਜੀ ਐਂ ਕਰੀਏ, ਇੱਥੋਂ ਤਾਂ ਕੋਈ ਦਵਾਈ ਨਹੀਂ ਲੈਣ ਆਉਂਦਾ, ਪਿੰਡਾਂ ਵਗ ਜਾਂਦੇ ਆ, ਪਿੰਡਾਂ ਵਾਲੇ ਲੋਕਾਂ ਨੂੰ ਦਵਾਈ ਦੇ ਆਉਂਦੇ ਆ ਘਰ ਘਰ ਜਾ ਕੇ। ਉਹ ਘਰ ਘਰ ਜਾਣ ਨਾਲ ਕੀ ਕਦਰ ਜੀ ਘਟ ਜਾਂਦੀ ਹੈ। ਉਹ ਵੈਦ ਕੋਲੇ ਤਾਂ ਕੋਲੇ ਆਵੇ ਤਾਂ ਨਬਜ ਦੇਖ ਕੇ ਕੋਈ ਦਵਾਈ ਦੇ ਦਈਏ ਕਿਸੇ ਨੂੰ। ਚਲੋ ਫਿਰ ਕੀ ਕਰੀਏ ਹੁਣ, ਉਹਦਾ ਰੁਜ਼ਗਾਰ ਤਾਂ ਕਰਨਾ ਹੀ ਪਏਗਾ। ਚਲੋ ਕੋਈ ਲਾਉਣੇ ਆ ਸਕੇ, ਬੈਗ 'ਚ ਹੀ ਪਾ ਲੈਣੇ ਦਵਾਈਆਂ ਚਾ ਕੇ, ਕੋਈ ਪਿੰਡ 'ਚ ਗੇੜਾ ਲਾਇਆ ਆਉਂਦੇ ਆ। ਕੋਈ ਕੰਮ ਨਹੀਂ ਠੀਕ ਆਉਂਦਾ। ਪਿੰਡ ਜਾਣਾ ਬੜਾ ਔਖਾ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ, ਕੰਮ ਵੀ ਕੋਈ ਨਹੀਂ ਚੱਲਦਾ, ਕੋਈ ਮਰੀਜ਼ ਨਹੀਂ ਆਉਂਦਾ। ਚਲੋ ਦੇਖਦੇ ਹਾਂ ਅੱਜ ਪਹਿਲੀ ਵਾਰ ਜਾ ਕੇ ਥੋੜਾ ਬਹੁਤਾ ਕੰਮ ਚੱਲ ਜੇ ਚੰਗਾ ਹੀ ਹੈ, ਹੋਰ ਕੋਈ ਕੰਮ ਨਹੀਂ ਕਰ ਸਕਦੇ। ਦੇਸੀ ਦਵਾਈਆਂ ਦੀ ਕੰਮ ਸੀਗਾ, ਉਹੀ ਕੰਮ ਰੁਕਿਆ ਪਿਆ। ਚਲੋ ਦੇਖਦੇ ਹਾਂ। ਧੁੱਪ ਵੀ ਬੜੀ ਹੈ, ਗਰਮੀ 'ਚ ਜਾਣ ਨੂੰ ਜੀਅ ਵੀ ਨਹੀਂ ਕਰਦਾ। ਚਲੋ ਜਾ ਕੇ ਦੇਖਦੇ ਹਾਂ।
ਪਾਣੀ ਦਾ ਗਲਾਸ ਤਾਂ ਲੈ ਭਰ ਲਿਆ, ਬੇਬੇ ਨੂੰ ਹੁਣ ਗੋਲੀ ਦੇ ਕੇ ਆਵਾਂ ਵੀ ਆ ਲੈ ਬੇਬੇ ਗੋਲੀ ਲੈ ਲਾ, ਗੋਡਾ ਹਟ ਜੂ ਦੁਖਣੋਂ। ਲੈ ਬੇਬੇ ਤਾਂ ਹੋ ਬੈਠੀ ਹੈ ਬਾਹਰ ਆਈ, ਮੈਨੂੰ ਤਾਂ ਹਿਮਾ ਕਿਤੇ ਅੰਦਰ ਹੀ ਪਈ ਹੈ, ਇਹਨੂੰ ਕਿੱਥੇ ਚੈਨ ਆਉਂਦੀ ਹੈ, ਇਹਨੂੰ ਤਾਂ ਹੁਣ ਐ ਹੋ ਰਿਹਾ ਛੇਤੀ ਤਾਈ ਨਾ ਵਗ ਜਾਂ ਵੈਦ ਕੋਲ।
ਕੀ ਹੋ ਗਿਆ?
ਕੁਛ ਨੀ ਬੇਬੇ, ਤੂੰ ਗੋਲੀ ਮੰਗਦੀ ਸੀ, ਮਿੰਟ ਪਈਆਂ ਉਹਦੀ ਮਿੰਟਾਂ 'ਚ ਬਾਹਰ ਵੀ ਵੱਜੀ।
ਹਾਂ,
ਆ ਲੈ ਲਾ।
ਇਹਦੇ ਨਾਲ ਹਟ ਜੂਗਾ?
ਹਾਂ, ਗੋਡਾ ਹਟ ਜੂ ਜਮਾ। ਗੋਲੀ ਲੈ ਕੇ ਐਂ ਕਰ, ਇੱਥੇ ਹੀ ਪਏ ਆਰਾਮ ਕਰ ਲੈ 2 ਮਿੰਟ। ਬੇਬੇ ਮੈਂ ਤਾਂ ਬਿੰਦ ਅੰਦਰ ਪੈਣੀ ਆ ਚੰਗਾ।
ਪੈ ਜਾ ਤੂੰ ਫਿਰ, ਮੈਂ ਫੇਰ ਲਿਆਉਂ ਕੋਈ ਹੋਰ ਨਾ ਹਟਿਆ ਤਾਂ ਦਵਾਈ।
ਹਟ ਜੂ ਇਹਦੇ ਨਾਲ, ਤਾਂ ਬਾਹਲੀ ਵਧੀਆ ਗੋਲੀ ਐ। ਐਵੇਂ ਤਾਈ ਦੇ ਮਗਰ ਨਾ ਮੈਂ ਤੈਨੂੰ ਦੱਸਣ ਲੱਗਿਆ ਕਰ, ਤਾਈ ਤਾਂ ਖਾ ਲੈਂਦੇ ਦੇਸੀ ਦਵਾਈਆਂ ਤੇ ਇੱਥੋਂ ਖਾਧੀਆਂ ਨਹੀਂ ਜਾਣੀਆਂ। ਆ ਲਿਆ ਕੇ ਕੰਨ ਤੇ ਛੱਡ ਦੇਂਗੀ।
ਉਹ ਬਾਲੀਆਂ ਦਿੰਦੇ ਆ?
ਬਾਹਰੋਂ ਦਿੰਦੇ ਤਾਂ ਦੇ ਡੱਬੇ ਫੜਾ ਦੇਣਗੇ, ਤੇ ਇੱਥੋਂ ਨਹੀਂ ਖਾਧੀਆਂ ਜਾਣੀਆਂ। ਪੈ ਜਾ ਕਰ ਲੈ ਆਰਾਮ।
ਚੱਲ ਚੰਗਾ, ਪੈ ਜਾ ਤੂੰ ਵੀ। ਲੈ ਇਹ ਅੱਜ ਬਾਲੀਆਂ ਹੀ ਦਿੰਦੇ ਆ ਦਵਾਈਆਂ।
ਦੇਸੀ ਦਵਾਈਆਂ ਲੈ ਲਓ ਜੀ, ਜੜੀ ਬੂਟੀਆਂ ਤੋਂ ਤਿਆਰ ਕੀਤੀਆਂ ਹੋਈਆਂ ਦੇਸੀ ਦਵਾਈਆਂ। ਗੋਡੇ 'ਚ ਦਰਦਾਂ ਹੋਣ, ਡੂਹੀ 'ਚ ਦਰਦਾਂ ਹੋਣ, ਦਰਦਾਂ ਦੀਆਂ ਦਵਾਈਆਂ, ਦੇਸੀ ਦਵਾਈਆਂ ਲੈ ਲਓ ਜੀ।
ਕਿਆ ਕਰੀਏ, ਗਰਮੀ ਵੀ ਬੜੀ ਜ਼ਿਆਦਾ ਪੜਦੀ ਹੈ। ਇਹ ਕਿਹੜਾ ਕੋਈ ਸੌਦਾ ਹੈਗਾ, ਕੋਈ ਸਬਜ਼ੀ ਤਾਂ ਹੈ ਨਹੀਂ ਵੀ ਹੋਕਾ ਮਾਰ ਕੇ ਵੇਚ ਲਾਂਗੇ। ਅਸਲ ਤਾਂ ਮਰੀਜ਼ ਤਾਂ ਕੋਈ ਬੈਠੇ ਕੋਲ ਹੀ ਆਵੇ ਫੇਰ ਹੀ ਵੈਦ ਦੀ ਕਦਰ ਪੈਂਦੀ ਹੈ, ਨਹੀਂ ਤਾਂ ਵੈਦ ਦੀ ਕਦਰ ਹੀ ਘਟ ਜਾਂਦੀ ਹੈ। ਕਿਆ ਕਰੀਏ, ਚਲੋ ਹੋਕਾ ਤਾਂ ਮਾਰਨਾ ਹੀ ਪਊਗਾ ਇਸ ਘਰੇ। ਦੇਖਦੇ ਆਂ ਬੈਲ ਮਾਰ ਕੇ। ਸਰਦਾਰ ਜੀ, ਘਰੇ ਹੈ ਕੋਈ? ਦਵਾਈਆਂ ਲੈ ਲਓ ਜੀ, ਦੇਸੀ ਦਵਾਈਆਂ।
ਲਾਹੋ ਮੁੰਡਾ ਪਤਾ ਨਹੀਂ ਕਿਵੇਂ ਖੜਾ, ਪਤਾ ਨਹੀਂ ਰਾਰੂ ਪੁੱਛਣਾ ਹੈਗਾ। ਤੇ ਭਾਈ ਗਾਹਾਂ ਆ ਜਾ ਗਾਹਾਂ, ਮੈਂ ਤਾਂ ਗੋਡਾ ਦੁਖਦਾ, ਤੁਰਿਆ ਨਹੀਂ ਜਾਂਦਾ, ਆ ਜਾ ਵੇ।
ਉਹ ਲੱਗਦਾ ਹੈ ਕੋਈ ਮਾਈ ਬੈਠੀ ਹੈ। ਹਾਂ, ਬਜ਼ੁਰਗ ਤਾਂ ਲੈ ਹੀ ਲੈਂਦੇ ਨੇ, ਬਜ਼ੁਰਗਾਂ ਨੂੰ ਵਿਸ਼ਵਾਸ ਹੈ ਦੇਸੀ ਦਵਾਈਆਂ ਤੇ। ਆਉਣਾ ਬੇਬੇ, ਆਉਣਾ। ਲੈ ਮਾਈ ਤਾਂ ਬੋਲ ਮਾਰੀ ਜਾਂਦੀ ਹੈ। ਆ ਗਿਆ ਬੇਬੇ, ਆ ਗਿਆ।
ਆ ਜਾ ਭਾਈ ਆ ਜਾ, ਕਿਵੇਂ ਆ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਬੇਬੇ, ਬੋਲ ਮਾਰਿਆ ਸੀਗਾ ਤੂੰ ਮੈਨੂੰ?
ਹਾਂ ਵੇ ਵੀਰੇ, ਮੈਂ ਕਿਹਾ ਭਾਈ ਖੜਾ ਬਾਹਰ ਕੇ, ਪਤਾ ਨਹੀਂ ਕਿਵੇਂ ਕਾਹਦੇ ਆਏਗਾ। ਮੇਰੇ ਤਾਂ ਗੋਡਾ ਦੁਖਦਾ, ਤੁਰਿਆ ਨਹੀਂ ਜਾਂਦਾ ਮੈਥੋਂ ਤਾਂ।
ਬੇਬੇ, ਤੇਰਾ ਗੋਡਾ ਦੁਖਦਾ ਹੈ?
ਹਾਂ।
ਲੈ ਮੈਂ ਨਾ ਬੇਬੇ ਵੈਦ ਹਾਂ, ਦੇਸੀ ਦਵਾਈਆਂ ਵੇਚਦਾ ਫਿਰਦਾਗਾ।
ਅੱਛਾ, ਤੂੰ ਬਾਹਰ ਹੈ?
ਹਾਂ, ਦਵਾਈਆਂ ਜੇ ਕਿਸੇ ਦਾ ਗੋਡਾ ਦੁਖਦਾ ਹੋਵੇ, ਕਮਰ ਦੇ ਵਿੱਚ ਦਰਦ ਹੋਵੇ, ਯੂਰਿਕ ਐਸਿਡ ਹੋਵੇ, ਕੋਲੇਸਟ੍ਰੋਲ ਵਾਧਾ ਹੋਵੇ।
ਅੱਛਾ। ਅੱਛਾ। ਅੱਛਾ।
ਹਾਂ, ਮੇਰੇ ਕੋਲ ਤਾਂ ਬੜੇ ਬੜੇ ਤਕੜੇ ਤਕੜੇ ਤੇਲ ਨੇਗੇ।
ਅੱਛਾ ਅੱਛਾ।
ਹਾਂ ਬੇਬੇ, ਦਵਾਈਆਂ ਬੜੀਆਂ ਦੇਸੀ, ਬੜੀਆਂ ਦਵਾਈਆਂ ਨੇ।
ਲੈ ਤੂੰ ਤਾਂ ਆਪ ਹੀ ਭੇਜਤਾ ਮਹਾਰਾਜ ਨੇ, ਮੈਂ ਤਾਂ ਤੇਰੇ ਕੋਲ ਆਉਣ ਨੂੰ ਕਹਿੰਦੀ ਸੀਗੀ, ਮੈਂ ਕਿਹਾ ਸਾਡੇ ਤਾਂ ਗੁਆਂਢੀਆਂ ਦੀ ਬੁੜੀ ਲਿਆਈ ਹੈਗੀ ਆ।
ਹਾਂ, ਮੇਰੇ ਕੋਲ ਜਾਂਦੇ ਆ ਤੁਹਾਡੇ ਪਿੰਡੋਂ ਬਹੁਤ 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 ਬੰਦੇ ਜਾਂਦੇ ਆ ਬੇਬੇ।
ਹਾਂ, ਤੇ ਸਾਡੀ ਬਹੂ ਕਹਿੰਦੀ ਹੈ ਕਿ ਆਰਾਮ ਨਹੀਂ ਆਉਣਾ ਤੈਨੂੰ।
ਨਹੀਂ ਬੇਬੇ, ਮੇਰੀ ਗੱਲ ਸੁਣ ਲੈ, ਆਰਾਮ ਕਿਉਂ ਨਹੀਂ ਆਉਣਾਗਾ? ਪਹਿਲਾਂ ਦੇਸੀ ਦਵਾਈਆਂ ਹੁੰਦੀਆਂ ਸੀਗੀਆਂ।
ਅੱਛਾ। ਹਾਂ।
ਹੈ, ਪਹਿਲਾਂ ਦੇਸੀ ਦਵਾਈਆਂ ਹੁੰਦੀਆਂ ਸੀਗੀਆਂ, ਫਿਰ ਆਤਰੀਆਂ ਦੂਜੀਆਂ ਆ ਗਈਆਂ, ਆਯੁਰਵੈਦਿਕ ਵਾਲੇ ਆ ਗਏ, ਫਿਰ ਹੋਮੋਪੈਥਿਕ ਵਾਲੇ ਆ ਗਏ।
ਹਾਂ।
ਲੈ ਹੁਣ ਲੈ, ਅੱਜ ਕੱਲ ਕੀ ਚੱਲਦਾ? ਅੰਗਰੇਜ਼ੀ ਦਵਾਈਆਂ ਚੱਲਦੀਆਂ।
ਹਾਂ, ਇਹਦੇ ਨਾਲ ਬੰਦਾ ਨਸ਼ੇ ਨਾਲ ਆਰਾਮ ਰਹਿੰਦਾ ਹੈ।
ਬੇਬੇ, ਤੂੰ ਤਾਂ ਸਮਝਦੀ ਐ, ਪੁਰਾਣੇ ਬੰਦੇ ਦਾ ਸਮਝਦੀ ਐ ਇਸ ਗੱਲ ਨੂੰ।
ਹਾਂ। ਹਾਂ।
ਇਹਨਾਂ ਦਵਾਈਆਂ ਦੇ ਵਿੱਚ ਨਸ਼ਾ ਹੁੰਦਾ ਹੈਗਾ।
ਉਹ ਨਸ਼ੇ ਵਾਲੀ ਦਵਾਈ ਹੈ ਅੰਗਰੇਜ਼ੀ।
ਹਾਂ, ਅੰਗਰੇਜ਼ੀ ਦਵਾਈ ਦੇ ਵਿੱਚ ਨਸ਼ਾ ਹੁੰਦਾ ਹੈ। ਨਾਲੇ ਇੱਕ ਵਾਰੀ ਮੇਰੀ ਬੇਬੇ ਗੱਲ ਸੁਣ ਲਓ, ਛੇਤੀ ਆਰਾਮ ਤਾਂ ਕਰ ਦਿੰਦੇ, ਦਰਦ ਹਟ ਜਾਂਦਾ ਹੈ।
ਹਾਂ। ਹਾਂ।
ਇਹਦਾ ਨੁਕਸਾਨ ਬੜਾ ਹੈ ਅੰਗਰੇਜ਼ੀ ਦਵਾਈਆਂ ਦਾ।
ਹਾਂ, ਇਹ ਰੋਗ ਨਹੀਂ ਨਾ ਕੱਟਦੀਆਂ।
ਹਾਂ, ਇਹ ਜਿਹੜੀਆਂ ਦੇਸੀ ਦਵਾਈਆਂ ਸੀ ਨਾ, ਇਹ ਰੋਗ ਨੂੰ ਜੜ ਤੋਂ ਕੱਟ ਦਿੰਦੀਆਂ।
ਹਾਂ। ਹਾਂ, ਇਹ ਜੜ ਕੱਢਦੀਆਂ ਰੋਗ ਦੀ।
ਹਾਂ, ਜਿਹੜੇ ਅਸੀਂ ਪੁਰਾਣੇ ਵੈਦ ਆਂ, ਅਸੀਂ ਨਾ ਬਹੁਤ ਖਾਨਦਾਨੀ ਵੈਦ ਆਂ ਬੇਬੇ।
ਹਾਂ। ਅੱਛਾ।
ਹਾਂ, ਇਹ ਤਾਂ ਨਾ ਹੁਣ ਮੈਂ ਨਾ ਇੱਕ ਦਿਨ ਮੈਂ ਚੱਲ ਮਤਲਬ ਬੇਲਾ ਹੁੰਦਾ ਸਾਡੇ ਕੋਲੇ, ਉਹ ਮੈਂ ਪਿੰਡ 'ਚ ਗੇੜਾ ਦੇਣ ਆ ਗਿਆ ਵੀ ਚੱਲ ਕੋਈ ਗੱਲ ਨਹੀਂ, ਬੇਲਾ ਬੈਠਾ ਸੀ ਉੱਥੇ।
ਅੱਛਾ। ਠੀਕ ਹੈ। ਹਾਂ।
ਤੇ ਕੰਮ ਤਾਂ ਮੇਰਾ ਬਹੁਤ ਚੱਲਦਾ ਉੱਥੇ, ਬਹੁਤ ਤੇਰੇ ਪਿੰਡੋਂ ਵੀ ਬਹੁਤ ਬੰਦੇ ਜਾਂਦੇ ਨੇ, ਮੇਰੇ ਮਰੀਜ਼ ਬਹੁਤ ਜਾਂਦੇ ਨੇ।
ਅੱਛਾ। ਅੱਛਾ।
ਹਾਂ, ਮਾਈਆਂ ਬਹੁਤ ਜਾਂਦੀਆਂ ਨੇ।
ਠੀਕ ਹੈ।
ਬੇਬੇ, ਤੂੰ ਮੈਨੂੰ ਐਂ ਦੱਸ, ਤੇਰਾ ਦੁੱਖ ਦਾ ਕੀ ਹੈ ਹੁਣ?
ਅੱਛਾ।
ਕਾਸ ਦੀ ਦਵਾਈ ਦੇਵਾਂ?
ਮੈਂ ਤਾਂ ਗੋਡੇ ਵਾਹ ਹੁੰਦੇ ਪੁੱਤ, ਤੇ ਬਲੱਡ ਵੱਧਦਾ ਹੈ, ਯੂਰੀਆ ਵੀ ਹੈ।
ਬੇਬੇ, ਤੇਰੀ ਨਬਜ਼ ਦਿਖਾ।
ਬੇਬੇ।
ਹਾਂ।
ਤੇਰੇ ਤਾਂ ਖੂਨ ਹੀ ਬੜਾ ਕਮ ਹੈਗਾ।
ਅੱਛਾ।
ਕਮਜ਼ੋਰੀ ਬੜੀ ਹੋਈ ਪਈ ਹੈ।
ਤਾਕਤ ਵਾਲੀ ਦਵਾਈ ਵੀ ਦੇ ਦੇ।
ਹਾਂ, ਆਹ ਤਾਕਤ ਵਾਲੀ, ਆਹ ਤਾਕਤ ਵਾਲੀ ਸ਼ੀਸ਼ੀ ਹੈ।
ਅੱਛਾ।
ਇਹ ਤੁਸੀਂ ਲੈ ਲਓ, ਇਹ ਬਹੁਤ ਵਧੀਆ ਦਵਾਈ।
ਅੱਛਾ।
ਹਾਂ।
ਕਿੰਨੇ ਦੀ ਹੈ ਇਹ?
ਬੇਬੇ, ਮੇਰੀ ਗੱਲ ਸੁਣ ਲੈ, ਇਹ ਜਿਹੜੀਆਂ ਦੇਸੀ ਦਵਾਈਆਂ ਹੁੰਦੀਆਂ, ਦੇਸੀ ਅਰਕ ਹੁੰਦੇ ਨੇ।
ਅੱਛਾ।
ਇਹ ਕੋਈ ਜ਼ਿਆਦਾ ਮਹਿੰਗੇ ਤਾਂ ਹੁੰਦੇ ਨਹੀਂ। ਦੇਖੋ।
ਅੱਛਾ।
ਆਹ ਦਵਾਈ ਦੇਖੋ, ਦੁੱਧ ਵਰਗੀ ਦਵਾਈ ਹੈ।
ਅੱਛਾ।
ਜੇ ਦੁੱਧ ਪੀ ਲਿਆ, ਜੇ ਇਹ ਦਵਾਈ ਤੁਸੀਂ ਲੈ ਲਈ, ਬਹੁਤ ਵਧੀਆ ਦਵਾਈ ਹੈ।
ਹਾਂ। ਅੱਛਾ।
ਕੌਣ ਹੈ ਬੇਬੇ?
ਇਹ ਬਾਇਦਾ ਹੈ।
ਬੂ ਮੈਂ ਮਰ ਜਾ, ਮੈਂ ਤੈਨੂੰ ਕਿਸੇ ਬੈਡ ਕੋਲ ਜਾਈ ਨਾ, ਤੂੰ ਘਰੀ ਸੱਦ ਲਿਆ ਨੂੰ।
ਇਹ ਤਾਂ ਆਪ ਹੀ ਆ ਗਿਆ ਵਿਚਾਰਾ।
ਤੁਸੀਂ ਬਹਿ ਜਾਓ ਜੀ, ਬਹਿ ਜਾਓ।
ਬੈਠੀ ਭਾਈ, ਕਿਉਂ ਐਵੇਂ ਬੁੜੀਆਂ ਨੂੰ ਲੁੱਟਦਾ ਤੁਰਿਆ ਫਿਰਦਾ, ਕਿਉਂ ਠੱਗੀਆਂ ਮਾਰਦਾ ਫਿਰਦਾ? ਭੋਲੀਆਂ ਭਾਲੀਆਂ ਬੁੜੀਆਂ ਦੁਪਹਿਰੇ ਚੱਕ ਕੇ ਵੜ ਜਾਣੇ ਤੂੰ।
ਮੇਰੀ ਗੱਲ ਸੁਣੋ।
ਇਹ ਕਿਹੜਾ ਮੱਲੋ ਮੱਲੀ ਆਇਆ, ਮੈਂ ਬੋਲ ਮਾਰਿਆ ਸੀ, ਇਹਨੇ ਵੇਚਦਾ ਫਿਰਦਾ ਸੀ।
ਪਤੀ ਐਵੇਂ ਵੀ ਤੇਰਾ ਬੋਲ ਮਾਰਨ ਨਾਲ ਤੜਕੇ ਦੀ ਕਰੀ ਜਾਂਦੀ, ਬੈਡ ਤੋਂ ਦਵਾਈ ਲਿਆਉਣੀ ਆ, ਦਵਾਈ ਲਿਆਉਣੀ ਆ, ਸੱਦ ਲਿਆ ਘਰੇ।
ਇਹ ਤੈਨੂੰ ਕੀ ਆਦਾ ਹੈ?
ਬੇਬੇ, ਤੂੰ ਮੇਰੇ ਕੋਲ ਜਾਣਾ ਸੀਗਾ।
ਤੇ ਮੈਂ ਕਦ ਕਹਿੰਦੀ ਆ ਵੀ ਤੂੰ ਕਹਿੰਦਾ।
ਮੈਂ ਤਾਂ ਤੇਰੇ ਕੋਲ ਜਾਣ ਨੂੰ ਆਦੀ ਸੀ।
ਆਹ ਦੇਖ ਲੈ।
ਇਹ ਕਹਿੰਦੀ ਜਾਣਾ ਤਾਂ ਤੂੰ ਮਹਾਰਾਜ ਨਹੀਂ ਲੈ ਆਂਦਾ।
ਉਹ ਰੱਬ ਨੇ ਦੇਖ ਲੈ ਮੈਨੂੰ ਤੇਰੇ ਕੋਲ ਹੀ ਭੇਜਤਾ।
ਹਾਂ, ਇਹ ਤਾਂ ਕੋਈ।
ਹਾਂ, ਆਹ ਦੇਖੋ ਜੀ।
ਕਿਹੜੀਆਂ ਤੇਰੇ ਕੋਲੇ ਦਵਾਈਆਂ? ਐਵੇਂ ਤੂੰ ਠੱਗੀਆਂ ਮਾਰਦਾ ਫਿਰਦਾ, ਮੈਂ ਤੈਨੂੰ ਦੱਸਾਂ, ਲੁੱਟਦਾ ਫਿਰਦਾ ਬੁੜੀਆਂ ਕੋਲੇ ਜਿਹੜੇ 4 ਰੁਪਏ ਹੁੰਦੇ ਪੈਨਸ਼ਨ ਦੇ, ਉਹ ਤੂੰ ਲੈ ਜਾਣਾ।
ਮੇਰੀ ਗੱਲ ਸੁਣੋ ਜੀ, ਬੇਬੇ ਨੂੰ ਕਮਜ਼ੋਰੀ ਬੜੀ ਹੋਈ ਪਈ ਆ। ਮੈਨੂੰ ਤਾਂ ਲੱਗਦਾ ਤੁਸੀਂ ਨਾ ਦੁੱਧ ਵੀ ਘੱਟ ਦਿੰਦੇ ਹੋ ਬੇਬੇ ਨੂੰ, ਲੱਸੀ ਘੱਟ ਦਿੰਦੇ ਹੋ, ਦਹੀਂ ਘੱਟ ਦਿੰਦੇ ਹੋ। ਆਹ ਦੁੱਧ ਵਰਗੀ ਦਵਾਈ ਹੈ, ਦੇਖੋ।
ਨਾ ਤੂੰ ਦੱਸ ਕੇ ਜਾਏਗਾ ਵੀ ਬੁੜੀਆਂ ਕਿਵੇਂ ਸਾਂਭਣੀਆਂ? ਸਾਡੀ ਬੁੜੀ ਐ, ਅਸੀਂ ਦੁੱਧ ਦੇ ਕੇ ਲੱਸੀ ਦੇ ਕੇ, ਭਾਵੇਂ ਆਪਦੀ ਨੂੰ ਭੁੱਖੀ ਮਾਰ ਕੇ ਪਾ ਆਪਦੀ ਦਵਾਈ ਤੇ ਤੇ
ਆਏ ਨਹੀਂ ਕਰਦੇ ਹੁੰਦੇ ਮੈਂ ਡਾਕਟਰਾਂ ਨਾਲ ਲੜਨਾ।
ਉਹ ਬੇਬੇ, ਜਿਹੜੇ ਡਾਕਟਰ ਹੁੰਦੇ ਆ ਉਹ ਆਪਦੇ ਕਲੀਨਿਕਾਂ ਤੇ ਬਹਿ ਕੇ, ਉੱਥੇ ਬਹਿ ਕੇ ਦਵਾਈ ਦਿੰਦੇ ਆ, ਤੁਰੇ ਨਹੀਂ ਫਿਰਦੇ।
ਬੇਬੇ ਬੇਬੇ, ਮੇਰੀ ਗੱਲ ਸੁਣ ਲੈ।
ਹੈਂ?
ਤੇਰੀ ਨੂੰਹ ਦੀ ਗੱਲ ਵੀ ਸਹੀ ਹੈ।
ਹਾਂ,
ਜਦੋਂ ਬੰਦਾ ਨਾ ਆਪਦੇ ਕਲੀਨਿਕ ਤੋਂ, ਆਪਦੇ ਦਵਾਈ ਖਾਨੇ ਤੋਂ ਜਦੋਂ ਉੱਠ ਖੜਦਾ ਨਾ, ਉਹਦੀ ਕਦਰ ਹੋਈ ਜਾਂਦੀ ਹੈ, ਉਹਦੀ ਕਦਰ ਨਹੀਂ ਰਹਿੰਦੀ।
ਘਟ ਜਾਂਦੀ ਹੈ। ਹਾਂ,
ਪਤਾ ਲੱਗ ਗਿਆ।
ਹਾਂ, ਇਹਨਾਂ ਦੀ ਗੱਲ ਜਮਾਂ ਸਹੀ ਹੈ।
ਫੇਰ
ਹਾਂ, ਪਰ ਮੇਰੀ ਗੱਲ ਸੁਣੋ।
ਉਹ ਆਇਆ ਵੀ ਦੁਕਾਨ ਤੇ ਜਾਣ ਦੀ ਮੇਰੇ ਵਰਗੀ ਕੋਹ ਕਰ ਲਾਂਦੀ ਹੈ ਧੁੱਪੇ।
ਹਾਂ, ਮੈਂ ਬੇਬੇ ਮੇਰੀ ਗੱਲ ਸੁਣੋ, ਮੈਂ ਤਾਂ ਆਇਆ, ਮੈਂ ਤਾਂ ਇਹ ਸਿਆਣਪ ਸੋਚਦਾ ਵੀ ਤੁਹਾਡੇ ਵਰਗੇ ਬਜ਼ੁਰਗਾਂ ਦੀਆਂ ਨਾ ਅੱਜ ਕੱਲ ਗੋਡੇ ਬੜੇ ਦਰਦ ਕਰਦੇ।
ਤੂੰ ਤਾਂ ਸਿਆਣਪ ਸੋਚ ਕੇ ਆਇਆ। ਹਾਂ, ਵੀ ਦਵਾਈਆਂ ਤੁਰੀ ਦਾ ਨਹੀਂ ਹੈਗਾ।
ਹਾਂ, ਜਾਇਆ ਨਹੀਂ ਜਾਂਦਾ ਵੀ ਚਲੋ ਮੈਂ ਸੇਵਾ, ਮੈਂ ਤੇਰੇ ਸੇਵਾ ਕਰਦਾ। ਮੈਂ ਕੋਈ ਜ਼ਿਆਦਾ।
ਹਾਂ, ਕੋਈ ਨੀ, ਇੱਕ ਸੀਸੀ ਲਾ ਲਾ ਤੂੰ ਇਹ ਤੋਂ।
ਆ ਦੇਖੋ, ਆ ਕਿੰਨੀ ਵਧੀਆ ਦਵਾਈ ਹੈ। ਆ ਦੇਖੋ ਜੀ, 165 ਰੁਪਏ ਦੀ ਦਵਾਈ ਹੈ, ਬਹੁਤ ਸਸਤੀ ਦਵਾਈ।
ਇੱਕ ਸੀਸੀ ਲਾ ਲਾਨੇ ਆਪਾਂ।
ਅੱਛਾ, ਪ੍ਰਿੰਟ ਰੇਟ 165 ਰੁਪਏ, 165 ਰੁਪਏ ਤੈਨੂੰ ਬੁੜੀਆਂ ਚੱਕ ਕੇ ਦੇ ਦੇਣਗੇ, ਪ੍ਰਿੰਟ ਰੇਟ ਤੇ ਥੋੜੀ ਵਿਕਦੀ ਹੈ।
ਮੇਰੀ ਗੱਲ ਸੁਣੋ ਜੀ, ਇਹ ਕੋਈ ਅੰਗਰੇਜ਼ੀ ਦਵਾਈ ਨਹੀਂ ਹੈਗੀ, ਇਹ ਅਰਕ ਹੈਗਾ, ਬਹੁਤ ਵਧੀਆ।
ਇਹ ਜੜੀਆਂ ਬੂਟੀਆਂ ਦਾ ਅਰਕ ਕੱਢ ਕੇ ਦਵਾਈ ਬਣਦੀ ਹੈ।
ਹਾਂ, ਇਹ ਜਿਹੜੀਆਂ ਬੇਬੇ ਦਾ
ਬੇਬੇ, ਇਹ ਨਾ ਲੈ ਆਉਂਦੇ ਤੋਂ ਖਰੀਦ ਲਿਆਉਂਦੇ ਆਉਂਦੇ ਆਉਂਦੇ ਦੁਕਾਨ ਤੋਂ। ਤੇਰੇ ਵਰਗੀਆਂ ਭੋਲੀਆਂ ਭਾਲੀਆਂ ਬੁੜੀਆਂ ਨੂੰ ਪਿੰਡਾਂ ਵਾਲੀਆਂ ਨੂੰ ਆ ਕੇ ਕਹਿੰਦੇ ਅਸੀਂ ਅਰਕ ਲਿਆਏ ਆ, ਠੱਗੀਆਂ ਮਾਰ ਲੈਂਦੇ ਆ।
ਮੇਰੀ ਗੱਲ ਸੁਣੋ ਜੀ, ਮੇਰੀ ਤਾਂ ਗੱਲ ਸੁਣ ਲਓ ਤੁਸੀਂ।
ਹਾਂ, ਆ ਲੈ ਫੜ ਫੜ।
ਮੈਂ ਕੋਈ ਠੱਗ ਤਾਂ ਹੈ ਨਹੀਂਗਾ। ਤੁਸੀਂ ਉੱਥੇ ਦਵਾਈ ਲੈ ਕੇ ਦੇਖ ਲਓ, ਮੈਂ ਆਏ ਹਫ਼ਤੇ ਆਇਆ ਕਰੂੰਗਾ ਤੁਹਾਡੇ ਕੋਲ।
ਨਾ ਭਾਈ, ਤੇਰੇ ਕੀ ਮੱਥੇ ਤੇ ਲਿਖਿਆ ਵੀ ਮੈਂ ਠੱਗ ਨਹੀਂ ਹੈਗਾ?
ਨਾ ਮੇਰੀ ਗੱਲ ਸੁਣੋ ਜੀ, ਜੇ ਤੁਹਾਨੂੰ ਹਫ਼ਤੇ 'ਚ ਨਾ ਆਰਾਮ ਆਇਆ, ਮੈਂ ਤੁਹਾਡੇ ਸਾਰੇ ਪੈਸੇ ਦੁੱਗਣੇ ਵਾਪਸ ਕਰ ਦੂੰਗਾ।
ਠੱਗ ਦੇ ਕਿਹੜਾ ਕੋਈ ਲਿਖਿਆ ਹੁੰਦਾ?
ਕਰੋ ਗੱਲ, ਇਹੋ ਜਿਹਾ ਡਾਕਟਰ ਹੋਊਗਾ ਕੋਈ?
ਚੱਲ ਤੂੰ ਐਂ ਕਰ, ਦਵਾਈ ਦੇ ਜਾ ਤੇ ਜੇ ਸਾਨੂੰ ਫਾਇਦਾ ਹੋਇਆ ਤਾਂ ਪੈਸੇ ਲੈ ਲਾਂਗੇ, ਦੇ ਦਿਆਂਗੇ ਤੈਨੂੰ, ਤੇ ਮੈਂ ਦਵਾਈ ਹੋਰ ਲੈ ਲਾਂਗੇ।
ਬੇਬੇ ਤੁਸੀਂ ਆ ਸੀਸੀ ਰੱਖੋ, ਕੋਈ ਗੱਲ ਨਹੀਂ, ਦੱਸ।
ਹਾਂ,
ਬੇਬੇ ਇਹ ਐਂ ਕਹਿੰਦਾ ਨਾ ਵੀ ਹਫ਼ਤੇ ਚ ਦਵਾਈ ਖਾ
ਇਹ ਲੈ ਕੇ ਨਹੀਂ ਆਂਦਾ ਪੈਸੇ, ਉਹ ਦੇ ਦੂ ਕਹਿੰਦਾ ਮੈਂ।
ਆ ਦੇਖੋ ਜੀ,
ਨਾ, ਉਹ ਤੈਨੂੰ ਫਰੀ ਦੇ ਜੂਗਾ ਦਵਾਈ ਦੇ।
ਫੇਰ ਆ ਜਾਊ, 8 ਦਿਨਾਂ ਨੂੰ ਆ ਜਾਊ।
ਆਹ ਪਾਊਡਰ ਹੈ ਜੀ, ਤੁਸੀਂ ਦੁੱਧ ਚ ਪਾ ਕੇ ਤੁਸੀਂ ਪੀ।
ਭਾਈ ਐਂ ਦੱਸ ਪਹਿਲਾਂ, ਫੇਰ ਭਾਈ ਪਾਊਡਰ ਤਾਂ ਦਵਾਈਆਂ ਫਰੀ ਦੇ ਜਾਏਗਾ ਮੇਰੀ ਬੇਬੇ ਨੂੰ ਧਾਰ।
ਮੇਰੀ ਗੱਲ ਸੁਣੋ ਜੀ, ਮੇਰੀ ਮਾਵਾਂ ਵਰਗੀ ਹੈ।
ਇੱਕ ਅੱਧੀ ਸੀ ਦਾ ਦੇ ਦੂ ਹੁਣ।
ਜੇ ਹਾਂ ਇੱਕ ਅੱਧੀ, ਜੇ ਤੁਸੀਂ ਪੰਜ ਚਾਰ ਸੀਸੀਆਂ ਲਓਗੇ, ਇੱਕ ਅੱਧੀ ਇੱਕ ਦੋ ਸੀਸੀਆਂ ਮੈਂ ਨਾਲ ਤੁਹਾਨੂੰ ਫਰੀ ਵੀ ਦੇ ਦੂੰਗਾ, ਕੋਈ ਗੱਲ ਨਹੀਂ। ਅਸੀਂ ਸੇਵਾ, ਨਾਲੇ ਇਹ ਸੇਵਾ ਹੀ ਹੈ, ਇਹ ਕੋਈ ਬਾਲੇ ਰੁਪਈਏ ਨਹੀਂ ਹੈਗੇ। ਤੁਸੀਂ ਡਾਕਟਰਾਂ ਕੋਲ ਜਾਓ ਤਾਂ ਤਿੰਨ ਤਿੰਨ ਚਾਰ ਚਾਰ ਸੌ ਦੀ ਪਰਚੀ ਕਟਾ ਲੈਂਦੇ ਤੁਸੀਂ।
ਭਈ ਜਾਣਾ ਪੈਂਦਾ, ਮਜਬੂਰੀਆਂ ਹੁੰਦੀਆਂ, ਸਰਦਾ ਨਹੀਂ ਮੈਂ ਤੈਨੂੰ ਦੱਸਾਂ।
ਹਾਂ,
ਪਰ ਜੇ ਐ ਆਰਾਮ ਹੁੰਦਾ ਵਾ ਨਾ, ਤੁਹਾਡੇ ਵਰਗੇ ਤੁਰੇ ਫਿਰਦੇ ਕਰ ਜਾਣ, ਫਿਰ ਤਾਂ ਦੁਨੀਆ ਡਾਕਟਰਾਂ ਦੇ ਜਾ ਵੀ ਨਾ।
ਮੇਰੀ ਗੱਲ ਸੁਣੋ ਜੀ, ਤੁਹਾਡੀ ਗੱਲ ਸਮਝ ਜਮਾ ਸਹੀ ਹੈ, ਮੇਰੀ ਕਦਰ ਖੋਈ ਗਈ।
ਹੂੰ ਨਾ ਫਿਰ ਤਾਂ ਜਿਵੇਂ ਤੂੰ ਫਿਰਦਾ ਐ, ਐ ਤਾਂ ਫਿਰ ਤੁਸੀਂ ਤਾਂ ਹਸਪਤਾਲ ਫੇਲ ਕਰ ਦਿਓਗੇ ਡਾਕਟਰਾਂ ਨੇ।
ਮੈਂ ਬੜਾ ਵੱਡਾ ਵੈਦ ਹਕੀਮ ਆ। ਹਾਂ, ਉਹ ਮੇਰੀ ਗੱਲ ਸੁਣੋ ਜੀ, ਸਾਥੋਂ ਦਵਾਈ ਕੋਈ ਲੈਂਦੇ ਨਹੀਂ, ਵਿਸ਼ਵਾਸ ਉੱਠ ਗਿਆ ਜੀ। ਦੇਸੀ ਦਵਾਈਆਂ ਤੋਂ ਵਿਸ਼ਵਾਸ ਉੱਠ ਗਿਆ ਸਾਡਾ।
ਵਿਸ਼ਵਾਸ ਤੂੰ ਆਪ ਹੀ ਕਹੀ ਜਾਂਦਾ ਭਾਈ, ਦੇਖ ਵੀ ਵਿਸ਼ਵਾਸ ਨਹੀਂ ਕਰਦੇ, ਤੇ ਵਿਸ਼ਵਾਸ ਮੈਨੂੰ ਵੀ ਨਹੀਂ ਹੈਗਾ ਮੇਰੀ ਬੇਬੇ ਤੇ ਤੂੰ ਠੱਗੀ ਮਾਰਦਾ ਹੈ।
ਹਾਂ, ਮੇਰੀ ਗੱਲ ਤਾਂ ਸੁਣ ਲਓ ਜੀ, ਤੁਸੀਂ ਬੋਲੀ ਜਾਂਦੇ ਹੋ ਚਾਵਰ ਚਾਵਰ, ਤੁਸੀਂ ਬੋਲੀ ਜਾਂਦੇ ਹੋ।
ਤੁਸੀਂ ਲੜਦੇ ਨਹੀਂ ਹੁੰਦੇ।
ਹਾਂ,
ਬੇਬੇ ਲੈ ਦੇਖ ਲਾ, ਆਇਆ ਬੈਦ ਹੈ, ਵੇਚਣੀ ਇਹਨੇ ਦਵਾਈ ਹੈ, ਤੇ ਮੈਨੂੰ ਉਲਟਾ ਐ ਕਹਿੰਦਾ ਚਬਰ ਚਬਰ ਬੋਲੀ ਨੇ। ਐ ਤਾਂ ਮੇਰੇ ਘਰ ਵਾਲੇ ਨਹੀਂ ਕਦੇ ਕਿਹਾ, ਤੂੰ ਕਾਹਨੂੰ ਨਾ ਮੈਨੂੰ ਕਹਿਣਾ।
ਮੇਰੀ
ਚੱਲ ਖੜਾ ਹੋ ਜਾ, ਚੱਕ ਬੈਗ
ਯਾਰ ਕੋਈ ਨਹੀਂ, ਤੇ ਇਹ ਕਿਹੜਾ ਤੇਰਾ ਘਰ ਚੱਕ ਕੇ ਲੈ ਗਿਆ? ਤੂੰ ਤਾਂ ਹੁਣ ਜਾ ਹੱਦੀ ਬਹਿ ਜਾ ਘਾਬਰਨਾ।
ਮੇਰੀ ਗੱਲ ਤਾਂ ਸੁਣ ਲਓ ਜੀ,
ਬੈਠ ਜਾ ਬੇਬੇ, ਤਾਂ ਬੋਲੀ ਜਾਂਦਾ ਹੈ।
ਹੋਰ ਕੋਈ ਨਹੀਂ,
ਮੇਰੀ ਗੱਲ ਤਾਂ ਸੁਣ ਲਓ ਜੀ।
ਤੂੰ ਤਾਂ ਇਹ ਤਾਂ ਦਵਾਈਆਂ ਲੈਣੀਆਂ, ਤੂੰ ਤਾਂ ਉਹੀ ਮਿੱਠੀ ਹੋਈ ਜਾਂਦੀ ਹੈ।
ਸੁਣੋ, ਮੇਰੀ ਗੱਲ ਸੁਣੋ ਜੀ, ਤੁਸੀਂ ਨਬਜ਼ ਦਿਖਾ ਦਿਓ, ਤੁਹਾਡੀ ਨਬਜ਼
ਇਹਦੇ ਬਾਹਲਾ ਬਲੱਡ ਵੱਧਦਾ ਭਾਈ, ਇਹਦੀ ਦਵਾਈ ਦੇ ਦੇਖ,
ਮੈਨੂੰ ਨਬਜ਼ ਦਿਖਾਓ।
ਹਾਂ
ਦਿਖਾ ਦੇ ਤੂੰ, ਬਲੱਡ ਤਾਂ ਦਿਖਾ ਦੇ।
ਤੇ ਮੇਰੇ ਘਰ ਵਾਲਾ ਆ ਗਿਆ ਇੱਥੇ, ਤੂੰ ਐ ਮੇਰੀ ਨਬਜ਼ ਫੜ ਕੇ ਦੇਖੀ ਆ, ਮੈਂ ਡਾਂਗ ਮਾਰ ਕੇ ਤੇਰੀ ਹੋਈ ਗੱਲ ਬਾਂਹ ਤੋੜ ਦੂੰ।
ਆ ਕਹਦਾ ਤੇ ਐਡਾ ਕਮਲਾ ਤਾਂ ਨੀ ਵਿਚਾਰਾ, ਬੈਠ ਦਵਾ ਕੇ ਦਿਖਾ ਨਬਜ ਤੇ ਯਕੀਨ ਆ ਜੀ ਮਾੜਾ ਮੋਟਾ ਵੀ ਹਾਂ ਤੈਨੂੰ ਸੱਚੀ।
ਕੋਈ ਨਹੀਂ,
ਤੂੰ ਦਿਖਾਤੀ ਬੇਬੇ ਪਹਿਲਾਂ, ਤੂੰ ਦਿਖਾ।
ਮੈਂ ਤਾਂ ਦਿਖਾ ਤੀ, ਮੈਨੂੰ ਕਹਿੰਦਾ ਕਮਜ਼ੋਰੀ ਹੈ, ਦਿਖਾ, ਘਬਰਾਹਟ ਹੈ ਤੈਨੂੰ ਬਾਹਲਾ, ਇਹਨੂੰ ਬਾਹਲਾ ਘਬਰਾਹਟ ਚੜਦਾ ਭਾਈ।
ਮਾੜੇ ਜਿਹੇ ਨਬਜ਼ ਦਿਖਾਓ ਜੀ। ਮੇਰੀ ਗੱਲ ਸੁਣੋ ਜੀ, ਤੁਸੀਂ ਨਾ ਆਹ ਤੇਲ ਲਓ, ਨਾਭੀ ਪੰਚਕਰਮਾ ਤੇਲ ਹੈ ਇਸਕਾ ਨਾਮ। ਇਹ ਮੇਰੀ ਗੱਲ ਸੁਣੋ ਜੀ, ਨਾਭੀ ਦੇ ਵਿੱਚ ਤੇਲ ਪਾਉਣਾ ਹੈ, ਕੋਈ ਤੁਹਾਨੂੰ ਨੁਕਸਾਨ ਨਹੀਂ ਹੈਗਾ ਇਹਦਾ, ਇਹਦੇ ਫਾਇਦੇ ਹੀ ਫਾਇਦੇ ਹੋਣਗੇ।
ਇਹ ਨਾਭੀ ਕੀ ਹੁੰਦੀ ਹੈ? ਕੀ ਹੁੰਦੀ ਹੈ ਬੇਬੇ ਨਾਭੀ ਜਾਣਦੀ ਹੈ?
ਇਹ ਪੰਜਾਬੀ ਚ ਹੋਰ ਕੁਛ ਕਹਿੰਦੇ, ਅੰਗਰੇਜ਼ੀ ਚ ਹੋਰ, ਧੁੰਨੀ ਨੂੰ ਕਹਿੰਦਾ।
ਤੂੰ ਇਹਨੂੰ ਕਹਿੰਦੇ ਆ, ਹਾਂ ਇਹ ਵੀ ਤੂੰ ਤਾਂ ਸਮਝਦੀ ਐ, ਬੇਬੇ ਸਾਰੀਆਂ ਗੱਲਾਂ ਸਮਝਦੀ ਐ ਪੁਰਾਣੀਆਂ।
ਹਾਂ ਹਾਂ,
ਨਾ ਬੇਬੇ ਤੂੰ ਪੁਰਾਣੇ ਜ਼ਮਾਨੇ 'ਚ ਫਿਰ ਵੈਦ ਸੀ ਪਿੱਛੇ?
ਬਾ ਮੈਨੂੰ ਪਤਾ ਹੈ ਧੁੰਨੀ ਨੂੰ ਕਹਿੰਦੇ ਨੇ।
ਉਹ ਬੈਦਾਂ ਤੇ ਵੈਦ ਨਹੀਂ ਸੀਗੇ ਜੀ, ਬੈਦਾਂ ਤੋਂ ਦਵਾਈ ਲਿਆਉਂਦੇ ਸੀਗੇ ਬੇਬੇ।
ਅੱਗੇ ਦਾਈਆਂ ਕਹਿ ਜਾਂਦੀਆਂ ਹੁੰਦੀਆਂ ਸੀ ਐ।
ਹਾਂ,
ਅੱਛਾ,
ਹਾਂ
ਤੁਸੀਂ ਮੇਰੀ ਗੱਲ ਸੁਣੋ ਜੀ,
ਜਾਣਦੀ ਹੈ ਤੂੰ।
ਹਾਂ,
ਇਹ ਤਾਂ ਤੁਸੀਂ ਨਾ ਨਾਭੀ ਦੇ ਵਿੱਚ ਤੇਲ ਪਾਉਣਾ, ਆ ਤੁਸੀਂ ਪਾਊਡਰ ਲੈਣਾ ਹੈ।
ਨਾ ਕਿੰਨਾ ਕੁ ਮਹਿੰਗਾ ਤੇਲ ਕਿੰਨੇ ਨੇ?
ਇਹ ਜੀ, ਇਹ ਮੇਰੀ ਗੱਲ ਸੁਣੋ ਜੀ, ਇਹ ਤਾਂ ਜੀ ਦਵਾਈ ਦਾ ਰੇਟ ਤਾਂ ਬੜਾ, 1300 ਦੀ ਸੀਸੀ।
1300 ਦੀ? ਅਸੀਂ ਤਾਂ 13 ਰੁਪਈਆਂ ਦੀ ਚੀਜ਼ ਨਾਲ ਨਾ ਨਾ, ਪਰੇ ਰੱਖ।
ਮੇਰੀ ਗੱਲ ਸੁਣੋ ਜੀ, 4-5 ਮਹੀਨੇ ਚੱਲੂਗੀ ਇਹ, 4-5 ਮਹੀਨੇ ਚੱਲੂਗੀ।
ਨਾ ਨਾ ਨਾ, ਮੈਂ ਨਹੀਂ ਪਾਉਣਾ ਬੇਬੇ, ਮੈਂ ਨਹੀਂ ਲੈਣਾ।
ਚੱਲ ਭਾਈ ਤੂੰ ਰੱਖ ਲੈ ਪਰੇ ਤਾਂ ਆਪਦਾ ਇਹ ਨੀ ਲੈਣੀ।
ਚਲੋ ਜੀ ਕੋਈ ਗੱਲ ਨਹੀਂ, ਮੈਂ ਤਾਂ ਰੱਖ ਲਿਆ, ਮੇਰੇ ਦਾ ਕੀ ਜਾਣਾ ਜੀ।
ਬੇਬੇ ਨੂੰ ਦੇ ਜਿਹੜਾ ਦੇਣਾ।
ਤੂੰ ਮੈਨੂੰ ਇੱਕ ਹੱਥ ਸੀਸੀ ਦੇ
ਤੁਸੀਂ
ਬਾਲਾ
ਜਾ।
ਆਹ ਪਾਊਡਰ ਲੈ ਲਓ ਜੀ।
1300 ਦੀ ਕਹਿੰਦੇ, 100 ਰੁਪਏ ਦੀ ਦੇ ਦੇ।
ਨਹੀਂ ਨਹੀਂ, ਐ ਨਹੀਂ ਜੀ ਕੰਮ ਚੱਲਦਾ, ਐ ਇੰਨਾ ਰੇਟ ਨਹੀਂ ਕੰਮ ਹੁੰਦਾ।
ਤੂੰ ਐਂ ਕਰ ਦੇ ਜਾ, ਫੇਰ ਲੈ ਜੀ ਪੈਸੇ ਇਹਦੇ ਵੀ ਦੇ ਜਾ, ਇਹ ਵੀ ਦੇ ਜਾ ਸੀਸੀ।
ਨਹੀਂ ਜੀ, ਨਹੀਂ ਜੀ, ਮੇਰੀ ਗੱਲ ਸੁਣੋ
ਉਹ ਇੱਧਰ ਮੈਂ ਦੇ ਦੂੰ ਪੈਸੇ।
ਬੇਬੇ, ਮੇਰੀ ਗੱਲ ਸੁਣੋ, ਤੁਸੀਂ ਜੇ ਲੈਣੀ ਹੈ ਤਾਂ ਨਾ ਆਹ ਹਾਲੇ ਇਹ 250 ਦੀ ਦੇ, ਇਹ ਰੱਖ ਲਓ ਛੋਟੀ ਡੱਬੀ।
ਨਾ ਤੂੰ ਹੁਣ ਆਹ ਤਾਂ ਲੈ ਲੈ ਫਿਰ, ਇਹ ਤਾਂ ਸਸਤੀ ਹੈ, 250 ਦੀ ਹੈ।
ਮੈਂ ਨਹੀਂ ਬੇਬੇ ਲੈਂਦੀ, ਮੈਨੂੰ ਨਹੀਂ ਹੈਗਾ ਦੇਸੀ ਦਵਾਈਆਂ ਤੇ ਯਕੀਨ, ਮੈਂ ਤਾਂ ਅੰਗਰੇਜ਼ੀ ਦਵਾਈ ਲਊਂਗੀ।
ਕੋਈ ਗੱਲ ਨਹੀਂ ਜੀ, ਤੁਹਾਨੂੰ ਯਕੀਨ ਹੋਣਾ ਵੀ ਨਹੀਂ ਚਾਹੀਦਾ ਅੰਗਰੇਜ਼ੀ ਤੇ, ਆਪਦਾ ਰੱਖੋ ਵਿਸ਼ਵਾਸ।
ਹਾਂ, ਮੈਂ ਤਾਂ ਲੈਂਦੀ ਨਹੀਂ।
ਤੂੰ ਵੀ ਆਏ ਕਰ, ਆ 100 ਲੈ ਜਾ, 90 ਛੱਡ, ਆ ਮੈਨੂੰ ਦੇ ਜਾ ਸੀਸੀ।
ਬੇਬੇ 165 ਰੁਪਈਆਂ ਦੀ ਹੈ।
ਚੱਲ ਇਹ ਪੈਂਟ ਤਾਂ ਤੂੰ ਛੱਡ ਦੇ, ਆ 100 ਲੈ ਜਾ।
ਕੋਈ ਗੱਲ ਨਹੀਂ ਬੇਬੇ, ਤੂੰ ਮੇਰੀ ਮਾਮਾ ਵਰਗੀ ਹੈ, ਤੇਰੀ ਸੇਵਾ ਹੀ ਸਹੀ।
ਹਾਂ ਹਾਂ ਹਾਂ।
ਮੇਰੀ ਗੱਲ ਸੁਣ ਲਓ ਜੀ, ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਅੰਗਰੇਜ਼ੀ ਦਵਾਈਆਂ, ਤੁਸੀਂ ਵਿਸ਼ਵਾਸ ਕਰਦੇ ਹੋ। ਇਹ ਬੇਬੇ ਨੇ ਨਾ ਪੁਰਾਣੇ ਜ਼ਮਾਨੇ ਦੇ ਪਹਿਲਾਂ ਵੀ ਦੇਸੀ ਦਵਾਈਆਂ ਖਾਧੀਆਂ, ਤਾਂ ਹੀ ਉਹਨੂੰ ਵਿਸ਼ਵਾਸ ਹੈ ਇੱਥੇ। ਹਾਂ
ਖਾਧੀਆਂ ਹੋਣਗੀਆਂ, ਕੋਈ ਨਹੀਂ, ਫਿਰ ਦੇਖਦੀ ਆ ਬੇਬੇ ਨੂੰ ਕਿੰਨਾ ਕੁ ਕੰਮ ਕਰੂ ਤੇਰੀ ਦਵਾਈ।
ਹਾਂ, ਤੁਹਾਡੇ ਸਾਹਮਣੇ ਹੀ ਹੈ ਜੀ।
ਆਹੋ, 100 ਰੁਪਏ ਲੁੱਟਣਾ ਸੀ ਬੇਬੇ ਤੇ ਲੁੱਟ ਕੇ ਲੈ ਗਿਆ ਜੀ, ਤਾਂ ਪਤਾ ਨਹੀਂ ਕਿੰਨੇ ਕੁ ਲੱਖ ਦੀ ਤੇ ਕਿਤੇ ਮੈਂ ਪਈ ਰਹਿੰਦੀ ਨਾ।
ਮੇਰੀ ਗੱਲ ਸੁਣੋ ਜੀ, 100 ਦੀ ਕੋਈ ਗੱਲ ਨਹੀਂ, ਮੈਂ ਤਾਂ ਉੱਥੇ 5-5 ਹਜ਼ਾਰ ਰੁਪਇਆ ਬਣਾ ਲੈਣਾ। ਬੇਬੇ ਨੂੰ ਆਹ ਵੀ ਫੜਾ ਦੇਣਾ 100 ਰੁਪਇਆ, ਕੀ ਗੱਲ ਹੈ?
ਆਹੋ, ਠੱਗੀਆਂ ਮਾਰ ਕੇ ਬਣਾ ਲੈਣਾ, 500 ਬਣਾ ਲੈਣਾ ਠੱਗੀ ਮਾਰ ਕੇ, ਹੋਰ ਕੀ।
ਹਾਂ
ਹੋਰ ਪਾਣੀ ਪੂਣੀ ਪੀਣਾ ਭਾਈ?
ਬੇਬੇ, ਆਹ ਦੇਖ ਲੈ, ਤੇਰੀ ਨੂੰਹ ਨੂੰ ਮਾੜਾ ਮੋਟਾ ਸਮਝਾ, ਕੀ ਬੋਲੀ ਜਾਂਦੀ ਹੈ।
ਚੱਲ ਕੋਈ ਨੀ ਭਾਈ, ਇਹ ਬਲੱਡ ਵੱਧਦਾ ਇਹਦਾ।
ਹਾਂ, ਮੇਰੀ ਗੱਲ ਸੁਣ, ਕੋਈ ਮੈਂ ਕੋਈ ਮੰਗਦਾ ਤਾਂ ਨਹੀਂ ਹੈਗਾ, ਮੈਂ ਬੈਠ ਦਾਂਗਾ,
ਖੜਾ ਹੋ ਭਾਈ, ਤੁਰਦਾ ਲੱਗ।
ਫੇਰ ਵੀ ਇਹ ਪਾਣੀ ਦਾ ਗਲਾਸ ਲਿਆ ਦੇ, ਪੀ ਜੂਗਾ।
ਮੰਗਦਾ ਨਹੀਂ ਬੈਠਦਾ ਮੈਂ। ਹਾਂ,
ਪਾਣੀ ਲਿਆ ਦੇ, ਪੁੰਨ ਹੁੰਦਾ।
ਪਾਣੀ ਦਾ ਗਲਾਸ ਲੈ।
ਪਾਣੀ ਦਾ ਗਲਾਸ ਲਿਆ ਦੇ।
ਬੇਬੇ,
ਭੈੜੀ ਹੈ,
ਤੇਰੀ ਇੰਨੀ ਪੈੜੀ ਨੂੰ ਕਿਵੇਂ ਕੱਟਦੀ ਐ ਤੂੰ ਇਹਦੇ ਨਾਲ?
ਭੈੜੀ ਹੈ ਤਾਂ
ਬਾਲੀ ਪੈੜੀ ਐ ਤਾਂ ਮੈਨੂੰ ਤਾਂ ਲੱਗਦਾ ਕੋਈ ਇਹ ਪਰਿੰਡਾ ਪਰੁੰਡਾ ਖਾਂਦੀ ਐ ਕੋਈ ਇਹ।
ਇਹ ਬਸ ਇਹ ਸੁਭਾਅ ਹੀ ਹੈ ਜਾਂ ਮਤ ਹੀ ਹੈ ਜਾਂ ਊਂ ਢਿੱਡ ਚ ਕੁਛ ਹੈ ਨਹੀਂਗਾ।
ਹਾਂ, ਉਹ ਬੇਬੇ ਕੀ ਮਤਾ ਹੈਗਾ ਇਹਦਾ, ਤੂੰ ਬਾਲੀ ਪਲੀ ਮਾਨਸਾ ਇਹਦੇ ਨਾਲ ਕੱਟੀ ਜਾਨੀ ਐ, ਹੋਰ ਬੁੜਕੇ ਦੇ ਨਾਲ ਕੱਟੇ ਵੀ ਨਾ ਕਰੋ।
ਨਹੀਂ ਪੁੱਤ, ਉਹੀ ਬਸ ਇਹਦਾ ਬਲੱਡ ਵੱਧ ਜਾਂਦਾ ਹੈ।
ਹਾਂ
ਇਹ ਗੋਲੀਆਂ ਤੇਜ਼ ਖਾਂਦੀ ਹੈ।
ਉਹ ਬੇਬੇ ਕੋਈ ਗੱਲ ਨਹੀਂ, ਜਦ ਲੋਟ ਆ ਗਈ ਨਾ ਕਦੇ ਦਵਾਈ ਇਹੀ ਜਿਹੀ ਦੇ ਕੇ ਜਾਊਂਗਾ, ਉਹਨੂੰ ਯਾਦ ਰੱਖੂਗੀ ਇਹ।
ਵਧੀਆ ਦਵਾਈ ਦੇ ਜੀ, ਵਧੀਆ ਲਿਆਈ।
ਲੈ ਫੜ ਭਾਈ ਪਾਣੀ, ਪਾਣੀ ਪੀ ਕੇ ਨਾ ਤੁਰਦਾ ਲੱਗ।
ਪਾਣੀ ਪੀ ਲਾ।
ਮੈਂ ਤੈਨੂੰ ਐਵੇਂ ਬੇਬੇ ਬਾਹ ਕੇ ਬਹਿ ਜਾਂਦੀ, ਹਰੇਕ ਨੂੰ ਬਿਠਾ ਲੈਂਦੀ ਹੈਗੀ।
ਆ ਲਓ ਜੀ, ਚੰਗਾ ਬੇਬੇ।
ਜਾ ਜਾ ਭਾਈ,
ਚੰਗਾ ਪੁੱਤ, ਵਗ ਜਾ।
ਹਾਂ ਸ਼ੁਕਰੀਆ ਬੇਬੇ।
ਜਾ ਜਾ।
ਬੇਬੇ ਮੈਂ ਦੂਜੇ ਹਫ਼ਤੇ ਵੀ ਆਉਂਗਾ, ਤੂੰ ਮੈਨੂੰ ਦੱਸੀ ਜਦ ਤੂੰ 100 ਰੁਪਏ ਦਿੱਤਾ ਨਾ, ਜੇ ਤੈਨੂੰ ਨਾ ਆਰਾਮ ਕੀਤਾ ਤੇ 100 ਵੀ ਵਾਪਸ ਕਰ ਦੂੰਗਾ।
ਸ਼ੁਕਰੀਆ ਜਾ। ਆਓ ਫੇਰ ਆ ਜੀ। ਚੰਗਾ। ਹਾਂ, ਕੋਈ ਨੀ, ਕੋਈ ਨੀ ਪੁੱਤ, ਸੌ ਦਾ ਕੀ ਹੈ।
ਹਾਂ ਬੇਬੇ, ਪੈਸਿਆਂ ਦੀ ਕੋਈ ਗੱਲ ਨਹੀਂ। ਹਾਂ ਮੈਂ ਤਾਂ ਸੇਵਾ ਸੇਵਾ ਕਰਦਾ, ਸੇਵਾ
ਹਾਂ ਚੱਲ ਕੋਈ
ਆ ਤੁਰ ਜਾ ਭਾਈ, ਵਗ ਜਾ ਵਗ ਜਾ, ਦੁਪਹਿਰ ਹੈਗਾ, 2 ਮਿੰਟ ਆਰਾਮ ਕਰਨ ਦੇ ਦੇ।
ਬਜ਼ੁਰਗਾਂ ਦੀ। ਹਾਂ
ਤੂੰ ਤਾਂ ਨਹੀਂ ਆਰਾਮ ਕਰਨਾ, ਤੂੰ ਤਾਂ ਗਲੀਆਂ 'ਚ ਹੀ ਫਿਰਨਾ ਹੈ।
ਚੱਲ ਦਵਾਈ ਬੂਟੀ ਵੇਚਦਾ ਤਾਂ।
ਪਾਸ ਕਰੋ।
ਕਾਹਦੀ ਲਈ ਹੈ ਬੇਬੇ ਹੁਣ ਇਹ ਦਵਾਈ ਤੇ?
ਇਹ ਪੁੱਤ ਉਹ ਕਹਿੰਦਾ ਤੇਰੇ ਚ ਕਮਜ਼ੋਰੀ ਵਾਲੀ ਆ, ਹਰਪ੍ਰੀਤ ਕਹਿੰਦਾ ਡਾ ਬੈਦਾ।
ਹਾਂ, ਵੈਦ ਕੋਈ ਨਾ, ਵੈਦ ਨੂੰ ਕੀ ਪਤਾ ਲੱਗਦਾ ਤੇਰੀ ਕਮਜ਼ੋਰੀ ਦਾ? ਹੁਣ ਬੁੜੀਆਂ ਹਰੇਕ ਹੀ ਕਮਜ਼ੋਰੀਆਂ ਹੁੰਦੇ ਨੇ। ਹੋਰ ਦੱਸ, ਬੁੜੀਆਂ ਨੇ ਕੀ ਕਰਨਾ ਹੁੰਦਾ ਤਕੜੀਆਂ ਹੋ ਕੇ? ਨਾ ਉਹਨੇ ਕਿਵੇਂ ਲੈਣੀ ਹੈ?
ਇਹ ਦੋ ਡੰਗ ਲੈਣੀ ਆ ਕਹਿੰਦਾ ਰੋਟੀ ਤੋਂ ਬਾਅਦ।
ਕੋਈ ਨਹੀਂ, ਲੈ ਲੈ ਕਰ, ਦੇਖੂੰਗੀ ਇਹਦੇ ਨਾਲ ਤੈਨੂੰ ਆਰਾਮ ਆਊਗਾ। ਹੁਣ ਅੱਜ ਤੋਂ ਬਾਅਦ ਗੋਲੀ ਮੈਂ ਵੀ ਨਹੀਂ ਦਿੰਦੀ ਤੈਨੂੰ ਦਰਦਾਂ ਦੀ। ਮੈਂ ਤਾਂ ਦਵਾਈ ਲੈ ਲਾਂ, ਗੋਲੀ ਲੈ ਲਾਂ, ਉਹਦੀ ਹੱਡ ਪੈਰ ਹਟ ਜਾਂਦੇ, ਉਹਦੀ ਸਿਰ ਹਟ ਜਾਂਦਾ।
ਚੱਲ ਮੈਂ ਲੈ ਕੇ ਦੇਖ ਲਾਂ, ਫੇਰ ਕੀ ਹੁੰਦਾ 100 ਰੁਪਏ ਦਵਾਈ।
ਗੋਲੀ ਨਾ ਖਾਈ ਹੁਣ, ਗੋਲੀ ਨਹੀਂ ਤੈਨੂੰ ਦਿੰਦੀ ਵਿੱਚ ਦੀ ਨਾ। ਡਾਕਟਰ ਦੇ ਜਾਈ ਪਿੰਡ ਵਾਲੇ ਦੇ, ਕਿਤੇ ਉਹਦੇ ਐਡਾ ਬਿੱਲ ਬਣਾਇਆ ਵੇ, ਲੈ ਲੈ ਗੋਲੀਆਂ, ਮੈਨੂੰ ਪਤਾ ਹੀ ਨਾ ਲੱਗੇ ਘਰੇ ਬੈਠੀ ਨੂੰ।
ਨਹੀਂ ਜਾਂਦੀ ਫਿਰ, ਇਹਦੇ ਵਿੱਚ ਤਾਂ ਮਾੜੀ ਅੰਗਰੇਜ਼ੀ ਦਵਾਈ ਖਾਣੀ ਦੇਸੀ ਚ।
ਹਾਂ, ਇਹ ਤੈਨੂੰ ਪਤਾ ਲੱਗ ਗਿਆ ਆਪ ਹੀ। ਇਹ ਤਾਂ ਰਲ ਕੇ ਨੁਕਸਾਨ ਕਰ ਦੇਣਾ ਫਿਰ।
ਹਾਂ
ਹੁਣ ਅੰਗਰੇਜ਼ੀ ਜਮਾ ਨਾ ਖਾਈ ਇਹਦੇ ਵਿੱਚ, ਕੱਲੀ ਦੇਸੀ ਖਾਈ, ਇਹੀ ਪੀ।
ਹਾਂ, ਅੱਛਾ, ਕੱਲ ਦੇਸੀ ਲੈ ਲਿਆ ਕਰੂੰਗੀ।
ਆਹੋ, ਪੀ ਲਿਆ ਕਰ ਕੌਲੀ ਚ ਪਾ ਕੇ ਬਾਬਾ ਸਾਰੀ, ਛੇਤੀ ਰਾਮ ਆਜੂ।
ਵਾਹ ਸਾਰੀ
ਆਹੋ, ਫਿਰ ਛੇਤੀ ਰਾਮ ਆਜੂ।
ਮਰਨਾ ਮੈਂ,
ਲੈ ਕੀ ਹੁੰਦਾ ਦਵਾਈ ਨਾ।
ਦੇਸੀ ਦਵਾਈ ਹੈ ਇਹ।
ਇਹ ਬੇਬੇ, ਇਹ ਤੂੰ ਮਰਨ ਤੋਂ ਡਰਦੀ ਆਂ, ਪਹਿਲਾਂ ਐਂ ਦੱਸ ਮੈਨੂੰ ਲਈ ਕਿਉਂ ਐ ਤੇ ਆ ਹੋ ਗਈ ਨਾ ਉਹੀ ਗੱਲ ਆ, ਹੁਣ ਸਿੱਟ ਦੇਂਗੀ ਇੱਥੇ, ਇਹਦੀ ਵੀ ਵਿੱਚੇ ਚਿੰਤੀ ਲਾ ਦੇਂਗੀ। ਕਿਹੜਾ ਖਾਣਾ ਪੀਣਾ ਤੇ ਦੇਖੂੰਗੀ ਮੈਂ ਤੈਨੂੰ ਦਵਾਈ ਲੈਂਦੀ ਨੂੰ, ਨਹੀਂ ਠੀਕ ਹੁੰਦੀ ਨੂੰ।
ਲੈ ਇਹਦਾ ਵੀ ਬਲੱਡ ਵਧਿਆ ਰਹਿੰਦਾ ਹੈਗਾ। 100 ਰੁਪਏ ਸੀਸੀ ਆ, 10 ਰੁਪਏ ਕਿੰਨੇ ਕੁ ਥੱਲੇ ਲੁੱਟ ਕੇ ਉਹ ਲੜੀ ਜਾਂਦੀ ਰਹਿੰਦੀ ਆ, ਜਾਂ ਕੋਈ ਆ ਜਾਂਦਾ ਭੈਣ ਭਾਈ ਕੋਈ ਦਵਾਈ ਬੂਟੀ ਲੈ ਕੇ। ਕੋਈ ਦਵਾਈ ਬੂਟੀ ਮਾੜੀ ਥੋੜੇ ਵੇਚਦਾ ਫਿਰਦਾ ਉਹ ਪਿੰਡ 'ਚ, ਛਿੱਤਰ ਖਾਣਿਆਂ ਨੇ ਪਿੰਡ 'ਚ ਦਵਾਈ ਮਾੜੀ ਵੇਚ ਕੇ। ਹੈਂ, ਵਧੀਆ ਸੀਸੀ ਹੈਗੀ। ਹਰਪ੍ਰੀਤ ਦਾ ਕੰਨੀਆਂ ਵੀ ਸਰੇ ਹੀ ਪਿਆ ਹੈਗਾ, ਬਾਹਲਾ ਬਲੱਡ ਵਧਾਉਂਦੀ ਹੈ। ਉਹੀ ਭਾਈ ਨਾਲ ਲੜੀ ਗਈ ਲੈ ਬਿਨਾਂ ਗੱਲ ਤੋਂ ਵਿਚਾਰੇ ਨਾਲ ਵੀ ਉਹ ਦਵਾਈ ਘਰੇ ਬੋਲ ਮਾਰ ਲਿਆ ਆ ਗਿਆ। 100 ਰੁਪਏ ਦੱਸ ਕੀ ਤੈਨੂੰ ਘਾਟਾ ਪੈ ਗਿਆ, ਤੂੰ ਨਾ ਦੇ, ਮੈਂ ਦੇ ਦਵਾ ਦੇ ਪਿਲਸਣ ਚੋਂ।
ਬੇਬੇ ਨੂੰ ਦਵਾਈ ਦਵਾ ਕੇ ਲਿਆਉਣੀ ਸੀਗੀ, ਉਹ ਮੇਰੇ ਤਾਂ ਕੰਮ ਹੀ ਨਹੀਂ ਮੁੱਕਦੇ। ਬੇਬੇ ਤਿਆਰ ਐ ਤੂੰ? ਹਰਪ੍ਰੀਤ, ਉਹ ਬੇਬੇ ਕਹਿੰਦੀ ਸੀ ਮੇਰੇ ਕਿ ਗੋਡੇ ਜੇ ਦੁਖਦੇ ਆ, ਮੈਂ ਬੇਬੇ ਨੂੰ ਦਵਾਈ ਦਵਾ ਲਿਆਉਂਦਾ।
ਅੱਛਾ, ਤਾਂ ਹੀ ਖੇਤੋਂ ਕਾਹਲ ਨਾ ਆਇਆ। ਮੈਂ ਨਹੀਂ ਆਖਿਆ ਅੱਜ ਕਾਹਲ ਨਾ ਕਿਵੇਂ ਆ ਗਿਆ। ਜੇ ਮੈਂ ਕਹਿੰਦਾ ਫਿਰ ਤਾਂ ਨਹੀਂ ਆਉਂਦਾ, ਮਾਂ ਨੂੰ ਦਵਾਈ ਦਵਾਉਣ ਦਾ ਮਾਰਿਆ ਬੜਾ ਭੱਜਿਆ ਆ।
ਮੇਰੀ ਗੱਲ ਸੁਣ ਲੈ, ਉਹ ਆਪਣੀ ਮਾਂ ਐ, ਜੇ ਆਪਾਂ ਮਾਂ ਨੂੰ ਦਵਾਈ ਨਹੀਂ ਦਵਾਵਾਂਗੇ ਹੋਰ ਕਿਹਨੂੰ ਦਵਾਵਾਂਗੇ?
ਹਾਂ,
ਤੂੰ ਸਾਰਾ ਦਿਨ ਕਿਉਂ ਐ ਕਰੀ ਜਾਂਦੀ ਹੁੰਨੀ ਐ?
ਮੇਰੀ ਗੱਲ ਤਾਂ ਸੁਣ ਲੈ, ਮਾਂ ਨੇ ਤਾਂ ਲੈ ਲਈ ਤੇਰੀ ਨੇ ਦਵਾਈ।
ਮਾਂ ਨੇ ਦਵਾਈ ਲੈ ਲਈ?
ਹਾਂ ਹੋ, ਤੂੰ ਖੇਤੋਂ ਨਾ ਤੂੰ ਤਾਂ
ਦਵਾਈ ਕਿਤੋਂ ਲਈ ਬੇਬੇ? ਉਹ ਤੁਰਿਆ ਤੇ ਆਂਦਾ ਨਹੀਂ ਬੇਬੇ ਤੋਂ।
ਤੁਰਿਆ ਤਾਂ ਜਾਂਦਾ ਨਹੀਂ, ਤੂੰ ਤਾਂ ਖੇਤ ਕੰਮ ਛੱਡ ਕੇ ਆਇਆ ਬੇਬੇ ਦਾ ਮਾਰਿਆ ਵੀ ਮੈਂ ਬੇਬੇ ਨੂੰ ਦਵਾਈ ਦਵਾ ਕੇ ਲਿਆਉਣਾ। ਖਾਲ ਪੂਰਾ ਕਰਕੇ ਵੀ ਨਹੀਂ ਆਇਆ ਹੁਣ, ਆਦਮ ਚਾਲਾ ਕਰਕੇ ਆਇਆ ਹੋਏਗਾ।
ਉਹ ਕੰਮ ਤਾਂ ਕੋਈ ਗੱਲ ਨਹੀਂ ਹੋ ਜਾਣਗੇ ਉਹਦੇ ਕੋਲ। ਐ ਦੱਸ ਵੀ ਦਵਾਈ ਕਿੱਥੋਂ ਲਈ ਬੇਬੇ?
ਇੱਥੇ ਲੰਘਿਆ ਜਾਂਦਾ ਸੀ ਇੱਥੋਂ ਦੀ ਵੈਦ, ਤਾਈ ਲੈਂਦੀ ਹੈ ਕਿਸੇ ਵੈਦ ਤੋਂ। ਮੈਨੂੰ ਤਾਂ ਲੱਗਦਾ ਦੋਨਾਂ ਦੇ ਬੁੜੀਆਂ ਦਾ ਉਹੀ ਹੈ ਵੈਦ ਇੱਕੋ ਹੀ, ਉਹਨਾਂ ਤੋਂ ਤਾਈ।
ਉਹ ਤੇ ਨੰਗਿਆ ਜਾਂਦਾ ਸੀ ਬੈਦ, ਕਿਤੇ ਗਲੀਆਂ 'ਚ ਹੀ ਫਿਰਦੇ ਨੇ ਬੈਦ।
ਆਹੋ, ਗਲੀ 'ਚ ਹੀ ਫਿਰਦਾ ਸੀ ਉਹ ਤਾਂ ਚੱਕੀ ਝੋਲਾ ਜਾ। ਜਦੋਂ ਮੈਂ ਗੱਲ ਪੈ ਗਈ, ਮੈਨੂੰ ਕਹਿੰਦਾ ਭਾਈ ਤੈਨੂੰ ਤਾਂ ਬੋਲਣ ਦੀ ਹਿਸਾਬ ਨਹੀਂ ਸੁਣਗਾ, ਮੇਰੇ ਗੱਲ ਪਵੇ।
ਨਾ ਮੇਰੀ ਗੱਲ ਸੁਣੋ, ਸਿਆਣੀ ਬਣੀ ਹੈ ਬੇਬੇ।
ਹਾਂ,
ਉਹ ਇਹ ਜਾਂਦੇ ਆਉਂਦੇ, ਮੇਰੀ ਗੱਲ ਸੁਣ, ਬਾਈਦਾ ਦਾ ਇਹ ਦਵਾਈ ਨਹੀਂ ਦਿੰਦੀ, ਖਬਰ ਹੈ ਕਹੀਆਂ ਇਹ ਦਵਾਈਆਂ ਹੁੰਦੀਆਂ ਨੇ।
ਨਾਲੇ ਮੈਂ ਕਿਹਾ ਸੀ ਬੇਬੇ ਨੂੰ ਵੀ ਦੁਪਹਿਰੇ ਆਪਾਂ ਕੱਲੀਆਂ ਘਰੇ, ਉਹ ਘਰੇ ਨਹੀਂ ਹੈਗਾ ਤੇ ਤੂੰ ਨਾ ਲੈ ਜਿਹੀਆਂ ਦਵਾਈਆਂ। ਹਜੇ ਤੱਕ ਤਾਂ ਮੈਂ ਲੈਣ ਨਹੀਂ ਦਿੱਤੀ, ਪਤਾ ਕੋਈ ਨਹੀਂ। ਮੈਂ ਤਾਂ ਕਹਿਤਾ ਸੀ ਮੈਂ ਕੋਲੀ ਭਰ ਕੇ ਪੀ ਲਾ, ਥੋੜੀ ਵੀ ਨਾ ਪੀ ਹੁਣ।
ਉਹ ਸ਼ੁਕਰ ਹੈ ਰੱਬ ਦਾ ਮੈਂ ਆ ਤਾਂ ਗਿਆ ਖੇਤੋਂ, ਉਹ ਕਹੇ ਸਾਨੂੰ ਕੋਈ ਨਾ ਲੁੱਟ ਕੇ ਲੈ ਜਾਂਦਾ ਪਿਆ ਕੇ ਦਵਾਈ।
ਉਹ ਤਾਂ ਫਿਰ ਬੇਬੇ ਨੂੰ ਪੁੱਛ ਲਾ, ਬੇਬੇ ਹੀ ਲੈਂਦੀ ਆ ਦਵਾਈ। ਮੈਂ ਕਿਹੜਾ ਵੈਦ ਨੂੰ ਖੜਾਇਆ ਸੀ? ਮੈਂ ਤਾਂ ਆਖਿਆ ਸੀ ਵੀ ਉਰੇ ਬਹਿ ਕੇ ਤੂੰ 2 ਮਿੰਟ ਰਾਖੀ ਕਰ ਬਾਹਰ ਕਰਦੀ, ਮੈਂ ਆਰਾਮ ਕਰ ਲਾਂ। ਉਹ ਤਾਂ ਜਦੋਂ ਮੈਂ ਬਾਹਰ ਨਿਕਲੀ ਦੇਖਿਆ ਵੈਦ ਨਾਲ ਗੱਲਾਂ ਮਾਰੀ ਜਾਵੇ। ਉਹ ਤਾਂ ਮੈਂ ਕੋਲੇ ਹੋ ਗਈ, ਨਹੀਂ ਆ ਪੇਟੀਆਂ ਵਾਲਾ ਬਾਹਰ ਖੁੱਲਾ ਸੀ। ਉਹੀ ਗੱਲ, ਇਹ ਨਹੀਂ ਪਤਾ ਕੋਈ ਲਟੇਰਾ ਠੱਗ ਹੁੰਦਾ, ਕੀ ਲੈ ਜਾਂਦਾ ਚੱਕ ਕੇ।
ਉਹ ਦੇਖ ਲੈ ਲੈ ਬੇਬੇ ਦਾ ਸੁਭਾਅ, ਉਹ ਬੇਬੇ ਦਾ ਭੋਲੀ ਭਾਲੀ ਹੈ।
ਹਾਂ,
ਉਹ ਤੂੰ ਹੀ ਗੌਰ ਰੱਖਿਆ ਕਰ ਬੇਬੇ, ਇਹ ਤਾਂ ਇਹੋ ਜਿਹੇ ਕੰਮ ਨੇ।
ਭੋਲੀਆਂ ਤਾਂ ਹੁੰਦੀਆਂ। ਹੁਣ ਮੈਂ ਕੀ ਕਰਾਂ? ਹੁਣ ਮੈਂ ਕਿਸੇ ਵੇਲੇ ਥੱਕ ਵੀ ਜਾਂਦੀ ਹਾਂ, 2 ਮਿੰਟ ਆਰਾਮ ਵੀ ਕਰਨਾ ਹੁੰਦਾ। ਆਰਾਮ ਕਰਨ ਲੱਗ ਜਾਂ ਤਾਂ ਉਹ ਕਿਸੇ ਨਾ ਕਿਸੇ ਨੂੰ ਬਾਹ ਕੇ ਬਹਿ ਜਾਂਦੀ।
ਚੱਲ ਤੂੰ ਐਂ ਕਰ, ਮੇਰੇ ਵਾਸਤੇ ਨਾ ਚਾਹ ਬਣਾ, ਮੈਂ ਤਾਂ ਜਾ ਕੇ ਪਾਣੀ ਵੱਢਣਾ।
ਹਾਂ,
ਮੈਂ ਤਾਂ ਭੱਜ ਕੇ ਆਇਆ ਸੀਗਾ ਬਿਜਲੀ ਬੇਬੇ ਨੂੰ ਦਵਾਈ ਦਵਾ ਕੇ ਲਿਆਊਂ। ਚੱਲ ਕੋਈ ਗੱਲ ਨਹੀਂ, ਜੇ ਬੇਬੇ ਨੇ ਦਵਾਈ ਲਈ ਲਈ।
ਕਰ ਲਾ ਬੇਬੇ ਨਾਲ ਗੱਲ, ਉਹ ਬੈਠੀ ਏਸੀ ਵਾਲੇ ਕਮਰੇ 'ਚ ਬੜੀ।
ਮੈਂ ਕਰਦਾ ਬੇਬੇ ਨੇ ਜਾ ਕੇ ਗੱਲ, ਕਿਹੜੀ ਦਵਾਈ ਲੈ ਲਈ ਬੇਬੇ ਨੇ ਇਹੀ ਜੀ।
ਜਾ ਕਰ ਲਾ। ਬੇਬੇ ਵੀ ਹੁਣੀ ਲੋਟ ਆਊਗੀ ਆਦੇ ਮੁੰਡੇ ਤੋਂ, ਮੈਥੋਂ ਬੇਬੇ ਵੀ ਨਹੀਂ ਲੋਟ ਆਈ ਉਹਨਾਂ ਚਿਰ। ਕਰਦਾ ਨੀ ਆ ਚਾਹ ਦੀ ਘੁੱਟ।
ਨਹੀਂ, ਮੈਨੂੰ ਐਂ ਲੱਗਦਾ ਵੀ ਮੁੰਡਾ ਬੋਲੀ ਜਾਂਦਾ ਹੈਗਾ ਹਰਪ੍ਰੀਤ ਨਾਲ। ਮੈਂ ਉਹਨੂੰ ਤੜਕੇ ਕਹਿੰਦਾ ਦਵਾਈ ਦਵਾ ਲਿਆਈ, ਦਵਾਈ ਮੈਂ ਲੈ ਲਈ, ਖੇਤੋਂ ਆਇਆ ਉਹ ਕੰਮ ਛੱਡ ਕੇ।
ਬੇਬੇ, ਉਹ ਮੈਂ ਤਾਂ ਕੰਮ ਛੱਡ ਕੇ ਆਇਆਗਾ ਖੇਤੋਂ, ਤੇ ਹਰਪ੍ਰੀਤ ਕਹਿੰਦੀ ਕਿ ਬੇਬੇ ਨੇ ਦਵਾਈ ਲੈ ਵੀ ਲਈ।
ਹਾਂ ਪੁੱਤ। ਹਾਂ,
ਕਿਹੜੀ ਦਵਾਈ ਲੈ ਲਈ ਤੂੰ?
ਮੈਂ ਪਤਾ ਬਾਹਰ ਫਿਰਦਾ ਸੀਗਾ।
ਵੈਦ ਫਿਰਦਾ ਸੀ?
ਹਾਂ,
ਬੇਬੇ, ਉਹ ਇਹੋ ਜਿਹਾ ਕਿਹੜਾ ਵੈਦ ਸੀਗਾ ਜਿਹੜਾ ਇਹ ਗਲੀਆਂ 'ਚ ਹੀ ਫਿਰਦਾ ਸੀਗਾ?
ਉਹ ਪਤਾ ਤੇ ਤਾਈ ਲੈਂਦੀ ਹੈਗੀ ਨਾ, ਮੈਂ ਲੈ ਲਈ। ਫਿਰ ਉਹ ਕਹਿੰਦਾ ਮੈਂ ਮਾਖੇ ਤੋਂ ਆ।
ਬੇਬੇ, ਉਹ ਇੱਥੇ ਤਾਂ ਕੋਈ ਵੈਦ ਹੀ ਨਹੀਂ ਮਾਖੇ ਤਾਂ, ਉਹ ਤਾਂ ਐਵੇਂ ਕੋਈ ਠੱਗੀ ਨਾ ਮਾਰ ਕੇ ਲੈ ਗਿਆ, ਉਹ ਖਬਰ ਕਿੱਥੋਂ ਸੀਗਾ ਉਹ।
ਹਾਂ, ਹਾਂ, ਫਿਰ ਇਹ ਕਹਿਤਾ ਸਾਨੂੰ ਤਾਂ ਉਹਨੇ।
ਲੈ ਤੁਸੀਂ ਤਾਂ ਭੋਲੀਆਂ ਭਾਲੀਆਂ, ਉਹ ਦੁਪਹਿਰੇ ਤੁਹਾਨੂੰ ਕੋਈ ਦਵਾਈ ਪਿਆ ਕੇ ਨਸ਼ੇ ਦੀ ਉਹੀ ਨਾ ਕੋਈ ਲੁੱਟ ਕੇ ਲੈ ਜਾਂਦਾ।
ਹਾਂ, ਇਹ ਵੀ ਪਤਾ ਨਹੀਂ।
ਬੇਬੇ, ਹੁਣ ਤਾਂ ਤੂੰ ਐਂ ਕਹੀ ਜਾਂਦੀ ਐ ਤੇ ਪਹਿਲਾਂ ਵੀ ਦਿਮਾਗ ਤੋਂ ਕੰਮ ਹੀ ਨਹੀਂ ਲੈਂਦੀ। ਆਹ ਦਵਾਈ ਨਹੀਂ ਐ?
ਹਾਂ, ਲੈ ਪਤਾ ਕਹਿੰਦਾ ਤਾਕਤ ਆ ਤੇਰੇ ਖੂਨ ਘੱਟ ਆ ਬੇਬੇ, ਤੇ ਕਹਿੰਦਾ ਕਿ ਵਧੀਆ ਤੂੰ ਤਾਕਤ ਨਾਲ ਤੁਰਨ ਫਿਰਨ ਲੱਗ ਜਾਏਂਗੀ।
ਅੱਛਾ, ਇਹ ਚਿੱਟੀ ਜਿਹੀ ਐ, ਦੁੱਧ ਜਾਂ ਕੀ ਲੱਗਦਾ ਇਹ?
ਹਾਂ, ਦੁੱਧ ਵਰਗੀ ਹੈ ਤਾਂ ਵਧੀਆ ਤਾਕਤ ਵਾਲੀ, ਤੂੰ ਵੀ ਪੀ ਕੇ ਦੇਖ ਲਈ।
ਅੱਛਾ, ਆਹ ਦਵਾਈ ਮੈਂ ਪੀਵਾਂ ਹੈ?
ਨਾ, ਮੈਨੂੰ ਪੀ ਲੈਣ ਦੇ ਪਹਿਲਾਂ, ਜੇ ਮੈਨੂੰ ਤਾਕਤ ਕਰਤੀ ਤਾਂ ਤੂੰ ਵੀ ਲੈ ਲਈ ਇੱਕ ਸੀਸੀ।
ਬੇਬੇ, ਉਹ ਐਂ ਤਾਂ ਕਿਹੜਾ ਦੁੱਧ ਜਾਂ ਤਾਂ ਕੀ ਕੀ ਲੱਗਦਾ ਮੈਨੂੰ ਦਵਾਈ ਹੈ ਕਿ ਕੀ ਹੈ ਇਹ, ਚਿੱਟਾ ਜਾਂ ਕੀ ਹੈਗਾ?
ਚਿੱਟੀ ਦਵਾਈ ਆ, ਹੋਰ ਕੀ ਹੋਣਾ ਸੀਗਾ, ਦਵਾਈ ਆ ਇਹ।
ਅੱਛਾ, ਇਹ ਤਾਕਤ ਦੀ ਦਵਾਈ ਹੈ?
ਹਾਂ,
ਉਹ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਤਾਕਤ ਦੀ ਦਵਾਈ ਹੋਊਗੀ।
ਨਹੀਂ, ਤਾਕਤ ਦੀ ਅਬ ਤੋਂ ਹੁੰਦੀਆਂ ਦੇਸੀ ਦਵਾਈਆਂ, ਤਾਕਤ ਵਾਲੀਆਂ ਵੀ ਹੁੰਦੀਆਂ।
ਬੇਬੇ, ਤੂੰ ਹਰ ਇੱਕ ਤੇ ਵਿਸ਼ਵਾਸ ਕਰ ਲੈਨੀ ਐ। ਉਹ ਕਦੇ ਇਹਨਾਂ ਦਵਾਈਆਂ ਨਾਲ ਐ ਕਿਤੇ ਆਰਾਮ ਆਉਂਦਾ? ਤੁਰਤ ਮੇਰੀ ਗੱਲ ਸੁਣ, ਜੇ ਵੈਦ ਉਹ ਚੰਗਾ ਹੁੰਦਾ ਤਾਂ ਉਹ ਐਂ ਤੁਰਿਆ ਫਿਰਦਾ ਫਿਰ ਪਿੰਡਾਂ 'ਚ।
ਇਹ ਪਤਾ ਹੀ ਹੁੰਦਾ, ਜੇ ਤਾਂ ਹੁੰਦੇ ਠੱਗ, ਉਹ ਤਾਂ ਗੱਲਾਂ ਨਾਲ ਠੱਗ ਲੈਂਦੇ ਆ। ਉਹ ਵਿਚਾਰਾ ਕੋਈ ਭੋਲਾ ਭਾਲਾ ਸੀ ਤੇਰੇ ਵਾਂਗੂ।
ਤੈਨੂੰ ਕੀ ਪਤਾ ਵੀ ਉਹ ਭੋਲਾ ਭਾਲਾ ਸੀਗਾ, ਮੈਨੂੰ ਲੱਗਦਾ ਤੁਸੀਂ ਭੋਲੀਆਂ ਭਾਲੀਆਂ ਸੀਗੀਆਂ। ਮੈਨੂੰ ਤਾਂ ਲੱਗਦਾ ਨਹੀਂ ਵੀ ਆਹ ਦਵਾਈ ਨਾਲ ਤੇਰੇ ਗੋਡਿਆਂ ਨੂੰ ਆਰਾਮ ਆ ਜਾਊਗਾ।
ਆਜੂ ਆਰਾਮ, ਵਿਚਾਰਾ ਵੇਚਦਾ ਫਿਰਦਾ। ਚੱਲ ਆਪਾਂ 100 ਰੁਪਏ ਦੀ ਲੈਤੀ, ਕਿਹੜਾ ਬਾਹਲੇ ਪੈਸੇ ਆ।
ਬੇਬੇ ਉਹ 100, ਬਸ ਆਹ 100 ਰੁਪਏ ਸੀ।
ਹੋਰ 100 ਦੀ ਦੇ ਗਿਆ ਲੈ।
ਚੱਲ ਰੁਪਏ ਤਾਂ ਕੋਈ ਬਾਹਲੇ ਨਹੀਂ ਲੱਗੇ ਹਨਾ।
ਹੋਰ ਕਿੰਨੇ ਕੁ ਪੈਸੇ ਆ ਇਹਦੇ?
ਬੇਬੇ, ਉਹ 100 200 ਦਾ ਆਪਣਾ ਤੇਲ ਹੀ ਬਚ ਜਾਂਦਾ ਮੋਟਰਸਾਈਕਲ ਤੇ ਹਨਾ।
ਹਾਂ, ਹੋਰ ਤੇ ਜਾਂਦੇ ਮਾਨਸਾ ਭੌਂਕਦੇ ਗਰਮੀ ਚ।
ਨਾ ਜੀ ਤੇਰੇ ਵਾਲੀ ਗੱਲ ਹੈ, ਜੇ ਕਿਤੇ ਆਰਾਮ ਆ ਜੇ ਫਿਰ ਤਾਂ ਵਧੀਆ ਹੀ ਹੈ।
ਹਾਂ, ਫੇਰ ਲੱਗੀ ਮਾੜੀ ਇਹ 100 ਚ।
ਪਰ ਬੇਬੇ ਮੈਨੂੰ ਤਾਂ ਲੱਗਦਾ ਨਹੀਂਗਾ ਵੀ ਆ ਇੰਨੀ ਕੁ ਸਸਤੀ ਦਵਾਈ ਨਾਲ ਕੀ ਆਰਾਮ ਆ ਜਾਊਗਾ ਨਾ।
ਐਵੇਂ ਲੱਗਦਾ ਹੁੰਦਾ ਹੈ, ਲੱਖ ਕਹਿੰਦੇ ਕੱਖ ਖੋਲੇ ਲੱਖ ਪਿਆ ਹੁੰਦਾ ਹੈ।
ਬੇਬੇ ਤੂੰ ਤਾਂ ਐਵੇਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੀ ਆ, ਹੁਣ ਕਿੱਥੇ ਆਰਾਮ ਆਉਂਦੇ ਨੇ ਐ, ਹੁਣ ਤਾਂ ਅੰਗਰੇਜ਼ੀ ਦਵਾਈਆਂ ਹੀ ਕੰਮ ਕਰਦੀਆਂ।
ਤੂੰ ਪੜ੍ਹਿਆ ਲਿਖਿਆ ਨੂੰ ਦੇਖਣਾ ਤੇ ਵੀ ਕੀ ਲਿਖਿਆ ਤੇ।
ਲੈ ਵੀ ਮੈਨੂੰ ਹੁਣ ਕਿਹੜਾ ਇਹਦਾ ਕੀ ਇਹਦਾ ਬਣਾਇਆ ਦੇਸੀ ਨਾ ਕੋਈ ਅਰਕ ਜੇ ਨੇਗੇ।
ਹਾਂ, ਇਹਦਾ ਉਹ ਨਹੀਂ ਹੁੰਦਾ ਨਾ, ਅੰਗਰੇਜ਼ੀ ਤੇ ਤਾਂ ਹੁੰਦੇ ਨੇ।
ਬੇਬੇ 165 ਰੁਪਏ ਤੇ ਰੇਟ ਲਿਖਿਆ ਹੋਇਆ, ਤੂੰ ਕਹਿੰਦੀ 100 ਰੁਪਏ ਦੀ ਦੇ ਗਿਆ ਮੈਨੂੰ ਲੈ।
ਉਹਦਾ ਫਿਰ 100 ਦੀ ਦੇ ਗਿਆ, ਹਰਪ੍ਰੀਤ ਇਹਦੇ ਨਾਲ ਲੜਨ ਲੱਗ ਗਈ।
ਬੇਬੇ ਛੱਡ ਪਰੇ, ਕੀ ਐ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਲੱਗਦਾ ਕਿ ਪਾਣੀ ਤਾਂ ਨਹੀਂ ਜਾਂ ਕਿਹੜਾ ਇਹਦੇ ਨਾਲ ਆਰਾਮ।
ਹਾਂ
ਮੇਰੀ ਗੱਲ ਸੁਣ ਲੈ, ਆਰਾਮ ਦੇ ਨਾਲ ਕਿਹੜਾ ਆਊਗਾ।
ਹਾਂ,
ਮੈਂ ਤਾਂ ਹੁਣ ਖੇਤੋਂ ਆਪਦਾ ਕੰਮ ਛੱਡ ਕੇ ਆਇਆ ਸੀ, ਜਦੋਂ ਤੂੰ ਦੇਖ ਲੈ ਯਾਰ ਜਾਣਾ ਹੈ ਮਾਨਸਾ ਤਾਂ ਮੈਨੂੰ ਤੈਨੂੰ ਲੈ ਜੂ ਕੱਲ ਨੂੰ ਨਾ ਮੈਨੂੰ ਕਹੀਂ।
ਨਹੀਂ ਮੈਂ ਤੈਨੂੰ ਕਹਿੰਦੀ ਨੀ, ਮੈਨੂੰ ਪੀ ਕੇ ਦੇਖ ਲਾਂਦੇ 5-4 ਦਿਨ।
ਆਹ ਪੀ ਕੇ ਦੇਖ ਲੈ, ਪੀਣ ਨੂੰ ਤੈਨੂੰ ਤਾਂ ਐ ਵੀ ਕਿਤੇ ਦੁੱਧ ਹੈ ਨਾ ਵੀ ਚਿੱਟੀ ਜੀ ਦਵਾਈ ਹੈ।
ਦੁੱਧ ਦਾ ਕਿੱਥੇ ਹੋਊਗਾ ਪਤਾ।
ਫਿਰ ਮੈਂ ਤਾਂ ਆਪ ਕਹਿੰਦਾ ਵੀ ਕੀ ਕੰਮ ਕਰੂ ਇਹ, ਚੱਲ ਤੇਰੀ ਮਰਜ਼ੀ ਹੈ।
ਚੱਲ ਕੋਈ ਨੀ, ਤੂੰ ਕਿਹੜਾ ਹੁਣ ਕੰਮ ਕਰ ਲੈ, ਲਾਇਆ ਦਾ ਪਾਣੀ ਧਾਣੀ ਖਾਸ ਮਾਰ ਕੇ ਚਾਹ ਪੀ ਕੇ ਵਗ ਜਾ ਖੇਤ ਤੇ ਮੈਨੂੰ ਦੇਖ ਲਾਂਦੇ 2-4 ਦਿਨ ਪੀ ਕੇ।
ਬੇਬੇ ਮੇਰੀ ਗੱਲ ਸੁਣ ਲੈ, ਮੇਰੇ ਕੋਲ ਤਾਂ ਹੁਣ ਹਫ਼ਤਾ ਨਹੀਂ ਹੈਗਾ ਟਾਈਮ, ਤੈਨੂੰ ਆਰਾਮ ਆਵੇ ਭਾਵੇਂ ਨਾ ਆਵੇ, ਮੈਨੂੰ ਨਾ ਹੁਣ ਮੁੜ ਕੇ ਕਹੀਂ, ਮੈਂ ਤਾਂ ਖੇਤ ਜਾਣਾਗਾ।
ਆਏ ਨੀ ਫੋਨ ਤੈਨੂੰ ਕਿਵੇਂ ਸਰ ਜੂਗਾ, ਦਵਾਈ ਤਾਂ ਦਵਾਉਣੀ ਪਊਗੀ। ਲੈ ਦੇਖ ਲੈ, ਜੇ ਹੁਣ ਮੈਂ ਲੈ ਲਈ ਇਹ ਦਵਾਈ ਤਾਂ ਹੁਣ ਰੱਖੀ ਜਾਂਦੇ ਆ ਦੋਨੇ ਜੀ, ਅਖੇ ਕਿਉਂ ਲੈਤੀ, ਕਿਉਂ ਲੈਤੀ। ਵਧੀਆ ਹੁੰਦੀ ਹੈ ਦੇਸੀ ਦਵਾਈ, ਇਹਨਾਂ ਜਵਾਕਾਂ ਨੂੰ ਕੀ ਪਤਾ ਹੈ ਦਵਾਈ ਬਾਰੇ। ਦੇਸੀ ਦਵਾਈਆਂ ਵਧੀਆ ਹੁੰਦੀਆਂ ਹੈ। ਅੱਗੇ ਲੋਕ ਦੇਸੀ ਦਵਾਈਆਂ ਲੈਂਦੇ, ਕਿਹੜੇ ਡਾਕਟਰ ਸੀਗੇ? ਆ ਹੁਣ ਹੀ ਡਾਕਟਰ ਬਣ ਗਏ। ਜੀਓ ਜੀ ਡਾਕਟਰ ਬਣਿਆ ਬੈਠਾ।
Wakhri soch channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ: ਰੇਖਾ ਸ਼ਰਮਾ, ਨੈਤ ਸ਼ਰਮਾ, ਧਰੂਵਿਕਾ ਸ਼ਰਮਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ, ਜੁਗਰਾਜ ਭੁੱਲਰ, ਐਸ਼ਾ ਭੁੱਲਰ, ਮੈਸ਼ਾ ਭੁੱਲਰ, ਮਨਪ੍ਰੀਤ ਕੌਰ, ਪਿੰਡ ਜੰਗੇੜਾ, ਮਲੇਰਕੋਟਲਾ, ਨਿਰਮਲਜੀਤ, ਭੁਪਿੰਦਰ ਸਿੱਧੂ, ਕੁਲਦੀਪ ਜੋਸ਼ੀ, ਭਗਵਾਨ ਦਾਸ, ਹਰਵਿੰਦਰ ਕੌਰ, ਰਾਮਾ ਮੰਡੀ, ਜਲੰਧਰ, ਅਮਰ ਸਿੰਘ ਪਟਿਆਲਾ, ਸ਼ੇਰੂ ਬਲਵੰਤ ਸਿੰਘ ਸ਼ੇਰਗਿੱਲ, ਕਰਮਜੀਤ ਕੌਰ ਸ਼ੇਰਗਿੱਲ, ਜਗਤਾਰ ਸਿੰਘ ਸ਼ੇਰਗਿੱਲ, ਸਿੱਧਵਾਂ ਬੇਟ ਜਗਰਾਉਂ, ਪ੍ਰੋਫੈਸਰ ਹਬੀਬ ਚੌਧਰੀ ਲੰਡਨ UK, Pawanpreet Sidhu, Nachhattar Singh tailor, Mandi Khajuwala Rajasthan, Kulwinder Kaur Nagra, Simranpreet Kaur Phallewal, Darshan Singh ਨਵੀਂ ਮੰਡੀ ਘੜਸਾਣਾ, ਗੋਰਾ ਸਿੱਧੂ, ਰਾਣਾ ਲਹਿਰੀ, ਜਤਿੰਦਰ ਕੌਰ, ਮਹਿੰਦਰ ਕੌਰ, ਗੁਰਪਿੰਦਰ ਕੌਰ, ਵਿਜੇ ਲਕਸ਼ਮੀ ਕਾਲਕਾ, ਹੈਪੀ ਜੋਸ਼ੀ, ਗੁਰਦੀਪ ਸਿੰਘ ਦਿਓਣ ਨਾਮਸੋ ਦੀਪਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਗੁਰਪ੍ਰੀਤ ਸਿੰਘ ਮਾਨ ਮੋਗੇਵਾਲਾ, ਬਖਸ਼ੀ ਰਾਮ, ਗੁਰਵਿੰਦਰ ਕੌਰ, ਹਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਸਹਿਜਪ੍ਰੀਤ ਕੌਰ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਵਾਲੇ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।